ਆਮ ਬੰਦੇ ਨੇ ਪੰਜਾਬ ਬੈਠੇ ਨੇ ਤਾਂ ਇਹੀ ਸੁਣਿਆ ਵੀ canada ਬਹੁਤ ਸੋਹਣਾ, canada ਦੇ ਵਿੱਚ ਜਿਹੜਾ ਬੰਦਾ ਚਲਾ ਗਿਆ ਪੈਸੇ ਹੀ ਪੈਸੇ ਨੇ। ਤੇ ਤੁਸੀਂ canada ਵੀ ਪਹੁੰਚ ਕੇ ਤੁਸੀਂ ਵੀਜ਼ਾ ਵੀ ਜਿਹੜਾ ਲੀਗਲੀ ਲਿਆ ਹਨਾ, ਕੀ ਸਮੱਸਿਆ ਕੀ ਆਈ ਆ ਹੁਣ ਜਿਹੜਾ ਸੜਕ ਤੇ ਬਹਿਣਾ ਪੈ ਗਿਆ?
ਪਰ ਨਹੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ, ਮਾਪਿਆਂ ਨੂੰ ਵੀ ਤੇ ਗਾਂਹ ਨਿਆਣਿਆਂ ਨੂੰ ਵੀ। ਨਿਆਣਿਆਂ ਨੂੰ ਵੀ ਬਹੁਤ ਚਾਅ ਸ਼ੌਂਕ ਸ਼ੌਂਕ ਹੁੰਦਾ, ਪਲੱਸ 1 ਪਲੱਸ 2 'ਚ ਹੀ ਹੋਣ ਲੱਗ ਪੈਂਦਾ ਵੀ ਆਪਾਂ canada ਜਾਣਾ। ਨਾ ਆਇਓ ਵੀਰੇ। ਕੈਨੇਡੀਅਨ ਇਕਨੋਮੀ ਕ੍ਰੈਸ਼ ਕੀਤੀ ਆ, ਰਿਸੈਸ਼ਨ ਆਇਆ, ਉਹਦਾ ਸਾਰਾ ਭਾਂਡਾ ਜਿਹੜਾ ਆ ਇਹਨਾਂ ਮਾਈਗ੍ਰੈਂਟਸ ਦੇ ਉੱਤੇ ਭੰਨ ਦਿੱਤਾ ਗਿਆ। ਇੱਥੇ ਆਏ ਆ ਜਿਨ੍ਹਾਂ ਕੋਲ ਜੌਬ ਨਹੀਂ ਹੈਗੀ, ਉਹਨਾਂ ਕੋਲ ਦਿਨ ਦੀ ਤੇ ਇੱਕ ਤਿੰਨ ਟਾਈਮ ਦੇ ਵਿੱਚੋਂ ਇੱਕ ਟਾਈਮ ਦੀ ਵੀ ਰੋਟੀ ਨਹੀਂ ਹੈਗੀ। ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਭੁੱਖਾ ਮਰਦਾ ਹੋਵੇ।
ਅਸੀਂ ਤਾਂ ਇਹ ਕਹਿੰਦੇ ਸੀਗੇ ਵੀ canada ਜਿਹੜੀ ਉਹ ਸਵਰਗ ਦੀ ਧਰਤੀ ਹੈ, ਪਰ ਹੁਣ ਜਿਹੜੀਆਂ ਇੱਥੋਂ ਦੀਆਂ ਪਾਲਿਸੀਆਂ, ਹੁਣ ਜਿਹੜੀ ਇਹ canada ਦਾ ਰਾਹ ਜਿਹੜਾ ਉਹ ਕਬਰਾਂ ਦਾ ਰਾਹ ਬਣਾਤਾ ਇਹਨਾਂ ਨੇ।
ਕਹਿੰਦੇ ਵੀ canada ਸਰਕਾਰ ਕਹਿੰਦੀ ਅਸੀਂ ਤਾਂ ਕਿਹਾ ਹੀ ਨਹੀਂ ਤੁਹਾਨੂੰ ਪੱਕੇ ਕਰਾਂਗੇ ਹਨਾ, ਅਸੀਂ ਤਾਂ ਤੁਹਾਨੂੰ ਵੀਜ਼ਾ ਦਿੱਤਾ ਭਾਈ ਪੜ੍ਹਨ ਆਓ ਇੱਥੇ, ਵੀ ਪੜ੍ਹਾਈ ਕਰੋ ਤੇ ਜਾਓ। ਉਹ ਇਦਾਂ ਦੀਆਂ ਗੱਲਾਂ ਜਿਹੜੀਆਂ ਨੇ ਬਹੁਤ ਚੱਲ ਰਹੀਆਂ ਨੇ। ਕੀ ਵਾਕਿਆ ਦੇ ਵਿੱਚ ਤੁਸੀਂ ਲਿਖਤੀ ਦੇ ਵਿੱਚ ਦਿੱਤਾ ਹੋਇਆ ਕਿ ਅਸੀਂ ਸਿਰਫ ਪੜ੍ਹਨ ਆਉਣਾ?
ਹੁਣ ਇਹਨਾਂ ਨੇ ਪਾਲਿਸੀ ਲੈ ਕੇ ਆ ਰਹੇ ਆ ਅਗਲੇ ਫਾਲ ਦੇ ਵਿੱਚ ਕਿ ਸਟੂਡੈਂਟ ਜਿਹੜਾ ਆ 24 ਘੰਟੇ ਕੰਮ ਕਰ ਸਕਦਾ ਆ ਹਫਤੇ ਦੇ ਵਿੱਚ। ਕਿਉਂ ਆ? ਫਿਰ ਸਟੂਡੈਂਟ ਵਾਸਤੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਕਿਉਂ ਆ? ਫਿਰ ਜਦੋਂ ਸਟੂਡੈਂਟ ਸਟੱਡੀ ਕਰਨ ਹੀ ਆਇਆ ਸੀ ਤੇ ਕੋਵਿਡ ਦੇ ਟਾਈਮ ਦੇ ਵਿੱਚ ਸਟੂਡੈਂਟ ਫੁੱਲ ਟਾਈਮ ਵਰਕਰ ਕਿਉਂ ਆ? ਇਹ ਸਾਡੇ ਸਵਾਲ ਆ। ਜਿਹੜੇ ਸੁਸਾਈਡ ਕੇਸਿਸ ਹੋਏ ਨੇ ਰੀਸੈਂਟਲੀ ਇਸ ਚੱਕਰ ਦੇ ਵਿੱਚ, ਉਹਨਾਂ ਦੀ ਗਿਣਤੀ ਮੇਰੇ ਹਿਸਾਬ ਨਾਲ ਸਾਨੂੰ ਨਹੀਂ ਪਤਾ, ਗਵਰਨਮੈਂਟ ਨੂੰ ਪਤਾ ਹੋਊਗੀ, ਪਰ ਉਹ ਇਦਾਂ ਦੇ ਦੇਸ਼ ਦੇ ਵਿੱਚ ਇੱਕ ਵੀ ਬੰਦਾ ਮਰ ਜਾਣਾ ਤੇ ਉਹਦੀ ਖਬਰ ਬਾਹਰ ਨਾ ਆਉਣੀ, ਇਹ ਸਦਮੇ ਵਾਲੀ ਗੱਲ ਸਾਡੇ ਵਾਸਤੇ ਵੀ ਆ, ਸ਼ੌਕਿੰਗ ਆ। ਬੇਸਮੈਂਟਾਂ ਦੇ ਵਿੱਚ ਮਰ ਗਏ ਲੋਕ ਤੇ ਅਸੀਂ ਉਹ ਨੰਬਰ ਨੂੰ ਲੁਕੋਇਆ ਜਾ ਰਿਹਾ। ਜਿਹੜੀ ਤੁਸੀਂ ਐਮਪੀਪੀਸ ਦੀ ਗੱਲ ਕੀਤੀ ਆ, ਅਸੀਂ Brampton ਦਾ ਕੋਈ ਐਮਪੀਪੀ ਨਹੀਂ ਛੱਡਿਆ। ਇੱਥੇ ਮੈਂਬਰ ਪਾਰਲੀਮੈਂਟ ਨੂੰ ਐਮਪੀਪੀ ਕਹਿੰਦੇ ਆ। ਅਸੀਂ ਕੋਈ ਵੀ ਨਹੀਂ ਛੱਡਿਆ, ਨਾ ਲਿਬਰਲ ਦਾ ਨਾ ਕੰਜ਼ਰਵੇਟਿਵ ਦਾ, ਵੀ ਜਿਹਨੂੰ ਨਹੀਂ ਮਿਲੇ ਹੋਈਏ, ਜਿਹਨੂੰ ਆਪਣਾ ਦੁੱਖ ਦਰਦ ਨਾ ਦੱਸਿਆ ਹੋਵੇ। ਉਹ ਸੁਣ ਵੀ ਲੈਂਦੇ ਆ, ਸਮਝ ਵੀ ਜਾਂਦੇ ਨੇ, ਸਾਨੂੰ ਇਹ ਵੀ ਕਹਿ ਦਿੰਦੇ ਨੇ ਹਾਂ ਯਾਰ ਤੁਹਾਡੇ ਨਾਲ ਧੱਕਾ ਹੋ ਗਿਆ, ਪਰ ਇਹ ਵੀ ਗੱਲ ਨਾਲ ਹੀ ਹੁੰਦੀ ਆ ਕਿ ਵੋਟਾਂ ਨੇ, ਅਸੀਂ ਤੁਹਾਡੇ ਨਾਲ ਖੜ ਨਹੀਂ ਸਕਦੇ। ਗ੍ਰੰਥ ਸੁਧਾਰਾ ਭੂਲ ਪਰੀ ਲਾਹੋ ਲੇਹੁ ਸੁਧਾਰਾ। ਬੰਦ ਕਮਰਿਆਂ 'ਚ ਕਹਿ ਦਿੰਦੇ ਹੋ ਯਾਰ ਤੁਹਾਡੇ ਨਾਲ ਗਲਤ ਹੋਇਆ, ਇਹ ਸਹੀ ਹੋਣਾ ਚਾਹੀਦਾ। ਉਹ ਤਾਂ ਇੱਥੋਂ ਤਾਂ ਕਹਿ ਦਿੰਦੇ ਵੀ ਵਰਕ ਪਰਮਿਟ ਛੱਡੋ ਯਾਰ, ਤੁਹਾਨੂੰ ਤਾਂ PR ਮਿਲਣੀ ਚਾਹੀਦੀ ਆ, ਪਰ ਉਹ ਤੁਸੀਂ ਖੁੱਲ੍ਹ ਕੇ ਸਾਹਮਣੇ ਆਓ ਨਾ। ਜਿਵੇਂ ਹੁਣ ਉਹ ਕਹਿੰਦਾ ਕਿ ਸਾਨੂੰ ਚੀਪ ਲੇਬਰ ਨਹੀਂ ਚਾਹੀਦੀ, ਜਸਟਨ ਟਰੂਡੋ ਕਹਿੰਦਾ, ਤੇ ਉਹ ਇੰਟਰਨੈਸ਼ਨਲ ਸਟੂਡੈਂਟਸ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਟੂਡੈਂਟ ਪੜ੍ਹਨ ਆਇਆ, ਦੂਜੇ ਤੁਸੀਂ ਕਹਿੰਦੇ ਹੋ ਕਿ cheap labour from cheap countries we don't want ਨਾ। ਉਹ ਇਦਾਂ ਦੇ ਸਟੇਟਮੈਂਟਸ ਗਲਤ ਨੇ।
ਜਿਹੜੇ ਕੈਨੇਡੀਅਨ ਸਰਕਾਰ ਆ, ਇਹ ਸਾਨੂੰ ਰਾਈਟ ਦਿੰਦੀ ਆ। ਆਹ ਜਿਹੜੇ ਅਸੀਂ ਟੈਂਟ ਲਾਏ ਆ ਜਾਂ ਜੋ ਵੀ ਸੈਟਅਪ ਕੀਤਾ, ਇਹ ਪੁਲਿਸ ਸਾਡੇ ਨਾਲ ਆਪ ਆ ਕੇ ਲਗਾ ਕੇ ਗਈ ਆ। ਉਹ ਕਹਿੰਦੇ ਤੁਸੀਂ ਕਰ ਸਕਦੇ ਹੋ, ਇਹ ਤੁਹਾਡਾ ਰਾਈਟ ਆ, ਇਹ ਤੁਹਾਡਾ ਹੱਕ ਆ। ਜੇ ਤੁਹਾਡੇ ਨਾਲ ਕਿਤੇ ਧੱਕਾ ਹੋ ਰਿਹਾ ਤੇ ਤੁਸੀਂ ਇਹ ਕਰੋ। ਜੇ ਤੁਸੀਂ ਨਹੀਂ ਕਰਦੇ ਤਾਂ ਫਿਰ ਅਸੀਂ ਗਲਤ ਹੈ। ਜੇ ਅਸੀਂ ਆਪਣੇ ਹੱਕਾਂ ਲਈ ਨਹੀਂ ਲੜ ਰਹੇ, ਫਿਰ ਅਸੀਂ ਗਲਤ ਹੈ।
LMIA ਦਾ ਇਹਨਾਂ ਨੇ ਇੱਥੇ ਇੱਕ ਬਿਜ਼ਨਸ ਚਲਾਇਆ ਹੋਇਆ। ਇਹ ਜਿਹੜਾ ਚੱਲਿਆ ਪ੍ਰੋਪੋਗੰਡਾ, ਇਹ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਆ, ਇਹ ਸਾਰਾ ਰਲ ਮਿਲ ਕੇ ਹੀ ਚੱਲਿਆ।
Punjab 'ਚ ਹਾਲੇ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਭੁਲੇਖੇ ਨੇ ਕਿ ਅਸੀਂ ਤਾਂ ਜਵਾਕ canada ਹੀ ਭੇਜਣਾ, ਸਾਡੇ ਮੁੰਡੇ ਦਾ ਤਾਂ ਜੀ 12ਵੀਂ ਤੋਂ ਬਾਅਦ ਹਾਲੇ ਵੀ ਜਿਹੜਾ ਮਨ ਬਣਾਇਆ ਹੋਇਆ ਕਿ ਮੈਂ ਬੈਂਡ ਲੈਣੇ ਨੇ ਤੇ canada ਜਾਣਾ। ਆਉਣ ਤੋਂ ਪਹਿਲਾਂ ਇੱਕ ਵਾਰੀ ਇੱਥੇ ਕਿਸੇ ਇਹੋ ਜਿਹੇ ਬੰਦੇ ਨਾਲ ਗੱਲ ਜ਼ਰੂਰ ਕਰ ਲਿਓ ਜਿਹੜਾ ਸੱਚ ਬੋਲਦਾ ਹੋਵੇ।
ਬਾਈ ਜੇ ਤਾਂ ਇੰਨਾ ਕੁ ਪੈਸਾ ਹੈਗਾ ਤੁਹਾਡੇ ਕੋਲ ਵੀ 1 ਲੱਖ ਡਾਲਰ ਉਹਨੂੰ ਹੁਣ ਗੁਣਾ ਕਰ ਲਿਓ 60 ਦੇ ਨਾਲ, ਜੇ ਇੰਨਾ ਕੁ ਪੈਸਾ ਰੱਖਦੇ ਹੋ ਵੀ ਇਹ ਜੇ ਲੱਗ ਵੀ ਜਾਵੇ ਤਾਂ ਕੋਈ ਚੱਕਰ ਨਹੀਂ, ਵਾਪਸ ਵੀ ਮੁੜਨਾ ਪੈ ਜਾਏ ਤਾਂ ਕੋਈ ਚੱਕਰ ਨਹੀਂ, ਫੇਰ ਤਾਂ ਆ ਜਾਓ। ਪਰ ਨਹੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ Punjab 23 ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ ਗਰੇਵਾਲ। ਇਸ ਵੇਲੇ canada ਦੇ ਵਿੱਚ ਮੌਜੂਦ ਹਾਂ। canada ਦਾ ਸ਼ਹਿਰ ਆ Brampton. canada ਦੇ ਇਸ ਸ਼ਹਿਰ ਦੇ ਵਿੱਚ ਪੰਜਾਬੀ ਨੌਜਵਾਨਾਂ ਦੇ ਵੱਲੋਂ ਇੱਕ ਧਰਨਾ ਲਾਇਆ ਜਾਂਦਾ। ਪੰਜਾਬੀ ਨੌਜਵਾਨ ਖਾਸ ਕਰਕੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। ਓਵਰਆਲ ਇੱਥੇ ਸਾਰੇ ਹੀ ਉਹਨਾਂ ਲੋਕਾਂ ਦੇ ਵੱਲੋਂ, ਉਹਨਾਂ ਵਿਦਿਆਰਥੀਆਂ ਦੇ ਵੱਲੋਂ ਧਰਨਾ ਲਾਇਆ ਜਾ ਰਿਹਾ ਜਿਨ੍ਹਾਂ ਨੂੰ canada ਸਰਕਾਰ ਨੇ ਇਹ ਕਹਿ ਦਿੱਤਾ ਕਿ ਤੁਹਾਡਾ ਨਾ ਵਰਕ ਪਰਮਿਟ ਐਕਸਟੈਂਡ ਕੀਤਾ ਜਾਊਗਾ ਤੇ ਨਾ ਜਿਹੜੇ ਬੰਦੇ ਹੁਣ ਪੜ੍ਹਾਈ ਦੇ ਤੌਰ ਤੇ ਆਏ ਨੇ ਉਹਨਾਂ ਨੂੰ ਵਰਕ ਪਰਮਿਟ ਦੇਵਾਂਗੇ। ਇਹ ਸਭ ਨੂੰ ਲੈ ਕੇ ਇੱਕ ਸੰਘਰਸ਼ canada ਦੇ ਵਿੱਚ ਚੱਲ ਰਿਹਾ। canada ਇੱਕ ਅਜਿਹਾ ਸ਼ਬਦ ਆ ਜਿਹੜਾ ਪੰਜਾਬੀਆਂ ਦੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਪੋਜ਼ਿਟਿਵ ਜਗ੍ਹਾ ਰੱਖਦਾ। ਪੰਜਾਬ ਤੋਂ ਬਾਹਰ ਜੇ ਪੰਜਾਬੀ ਲੋਕਾਂ ਨੇ ਕਿਸੇ ਜਗ੍ਹਾ ਨੂੰ ਸਭ ਤੋਂ ਵੱਧ ਪਿਆਰ ਕੀਤਾ ਤਾਂ ਉਹ canada ਦਾ ਮੁਲਕ ਆ। ਪਰ ਅੱਜ canada ਦੇ ਵਿੱਚ ਪੰਜਾਬ ਦਾ ਭਵਿੱਖ ਜਿਹੜਾ ਏ, ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਸੜਕ ਤੇ ਬੈਠੇ ਨੇ। ਕਿਉਂ ਬੈਠੇ ਨੇ, ਸਾਰੀ ਗੱਲਬਾਤ ਜਿਹੜੀ ਆ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਈ ਦਿਨ ਹੋ ਗਏ ਇੱਥੇ ਪੱਕਾ ਧਰਨਾ ਜਿਹੜਾ ਆ ਉਹ Brampton ਦੇ ਵਿੱਚ ਲੱਗ ਚੁੱਕਿਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸੌਖੇ ਜਿਹੇ ਸ਼ਬਦਾਂ ਦੇ ਵਿੱਚ ਹਨਾ ਮੈਂ ਸਮਝੂੰਗਾ, ਕਿਉਂਕਿ ਆਮ ਬੰਦੇ ਨੇ ਪੰਜਾਬ ਬੈਠੇ ਨੇ ਤਾਂ ਇਹੀ ਸੁਣਿਆ ਵੀ canada ਬਹੁਤ ਸੋਹਣਾ, canada ਦੇ ਵਿੱਚ ਜਿਹੜਾ ਬੰਦਾ ਚਲਾ ਗਿਆ ਪੈਸੇ ਹੀ ਪੈਸੇ ਨੇ। ਤੇ ਤੁਸੀਂ canada ਵੀ ਪਹੁੰਚ ਕੇ ਤੁਸੀਂ ਵੀਜ਼ਾ ਵੀ ਜਿਹੜਾ ਲੀਗਲੀ ਲਿਆ ਹਨਾ, ਕੀ ਸਮੱਸਿਆ ਕੀ ਆਈ ਆ ਹੁਣ ਜਿਹੜਾ ਸੜਕ ਤੇ ਬਹਿਣਾ ਪੈ ਗਿਆ?
ਸਮੱਸਿਆ ਵੀਰ ਜੀ ਇੱਦਾਂ ਆ ਵੀ ਸਾਡੀ ਇਕੱਲਿਆਂ ਦੀ ਨਹੀਂ ਹੈਗੀ, ਇਹ ਸਮੱਸਿਆ ਦਾ ਨੰਬਰ ਬਹੁਤ ਵੱਡਾ ਆ। ਜਿੱਦਾਂ ਸਾਨੂੰ ਪਤਾ ਲੱਗਾ ਵੀ ਪਹਿਲਾਂ ਇਹ ਸਰਕਾਰ ਰੌਲਾ ਪਾਉਂਦੀ ਸੀ ਕਿ 70,000 Students ਜਿਹੜੇ ਨੇ ਉਹਨਾਂ ਦੇ ਵਰਕ ਪਰਮਿਟਸ ਐਕਸਪਾਇਰ ਹੋ ਜਾਣਗੇ ਤੇ ਉਹ ਡੈਪੋਟੇਸ਼ਨ ਵਾਲੇ ਪਾਸੇ ਨੂੰ ਜਾਣਗੇ। ਪਹਿਲੀ ਗੱਲ ਤਾਂ ਇਹ ਗੱਲ ਆ ਵੀ ਡੈਪੋਟੇਸ਼ਨ ਇੱਦਾਂ ਹੁੰਦੀ ਨਹੀਂ। ਡੈਪੋਟੇਸ਼ਨ ਇੱਕ ਬਹੁਤ ਕਹਿ ਸਕਦੇ ਆ ਕਿ ਉਹ ਵਰਡ ਆ ਜਿਵੇਂ ਕਹਿ ਦਿੰਦੇ ਹੁੰਦੇ ਆ ਕਿ ਲਾਅ ਦੇ ਵਿੱਚ ਕਹਿ ਦਈਏ ਕਿ ਕਿਸੇ ਨੂੰ ਫਾਂਸੀ ਦੀ ਸਜ਼ਾ, ਉਹ ਡੈਪੋਟੇਸ਼ਨ ਆ ਇਮੀਗ੍ਰੇਸ਼ਨ ਦੇ ਵਿੱਚ ਜੇ ਆਪਾਂ ਲੈਣੀ ਤੇ ਡੈਪੋਟੇਸ਼ਨ ਨਹੀਂ ਹੁੰਦੀ। ਜੇ ਕਿਤੇ ਸਟੇਟਸ ਵੀ ਚੱਲ ਜਾਵੇ 90 ਦਿਨ ਦਾ ਰੀਸਟੋਰੇਸ਼ਨ ਪੀਰੀਅਡ ਵੀ ਹੁੰਦਾ ਆ। ਔਰ ਉਹ ਇੱਕ ਨੰਬਰ ਫਿਗਰ ਸਾਹਮਣੇ ਦੁਨੀਆ ਦੇ ਲਿਆਂਦਾ ਗਿਆ ਸੀਗਾ 70,000, ਸਾਡੇ ਮੂਹਰੇ ਵੀ ਆਇਆ ਸੀ।
ਹਾਂ
ਪਰ ਹੁਣ ਸਾਨੂੰ ਪਤਾ ਲੱਗਿਆ ਕਿ ਸਾਨੂੰ ਜਨਵਰੀ, ਫਰਵਰੀ, ਮਾਰਚ ਤੇ ਅਪ੍ਰੈਲ ਤੱਕ ਦਾ ਫਿਗਰ ਨਹੀਂ ਪਤਾ।
ਹਾਂ
ਮਈ ਟੂ ਦਸੰਬਰ ਤੱਕ ਜਿਹੜਾ ਫਿਗਰ ਆ ਉਹ 1,30,158 ਵਰਕ ਪਰਮਿਟਸ ਐਕਸਪਾਇਰ ਹੋ ਰਹੇ ਆ।
ਹੂੰ
ਤੇ ਮਤਲਬ ਕਿ ਜੇ ਪਹਿਲੇ 4 ਮਹੀਨਿਆਂ ਦੇ ਦੇਖੀਏ, ਉਹ ਤਾਂ ਕੁਝ ਹੋਰ ਵੱਡਾ ਨੰਬਰ ਹੋਊਗਾ, ਤੇ ਜਿਹੜਾ ਅਸੀਂ ਐਵਰੇਜ ਦੇਖੀ ਆ, ਉਹ 10,000 ਪਰਮਿਟਸ ਇੱਕ ਮਹੀਨੇ ਦਾ ਆ।
ਹਾਂ
ਕਿਸੇ ਮਹੀਨੇ 'ਚ 15,000 ਆ, ਕਿਸੇ 'ਚ 20,000 ਆ ਨਾ। ਸੋ ਪਰਮਿਟਸ ਐਕਸਪਾਇਰ ਹੋ ਰਹੇ ਨੇ ਤੇ ਸਮੱਸਿਆ ਇਹੀ ਆ ਕਿ ਉਹ ਲੋਕਾਂ ਨੂੰ ਜਿਹੜੇ ਪਾਥਵੇਜ਼ ਦਿਖਾਏ ਗਏ ਸੀਗੇ, ਉਹਨਾਂ ਪਾਥਵੇਜ਼ ਨੂੰ ਉਹਨਾਂ ਨੇ ਟਾਰਗੇਟ ਕੀਤਾ ਤੇ ਅੱਜ ਉਹ ਲਵਾਰਸ ਛੱਡ ਦਿੱਤੇ ਗਏ ਆ।
ਹਾਂ ਹੂੰ
ਉਹਨਾਂ ਨੂੰ ਜੋ ਵੀ ਕੈਨੇਡੀਅਨ ਇਕੋਨਮੀ ਕ੍ਰੈਸ਼ ਕੀਤੀ ਆ, ਰਿਸੈਸ਼ਨ ਆਇਆ, ਉਹਦਾ ਸਾਰਾ ਭਾਂਡਾ ਜਿਹੜਾ ਆ ਇਹਨਾਂ ਮਾਈਗ੍ਰੈਂਟਸ ਦੇ ਉੱਤੇ ਭੰਨ ਦਿੱਤਾ ਗਿਆ ਤੇ ਇਹ ਕਿਹਾ ਗਿਆ ਵੀ ਇਹ ਲੋਕ ਆਏ ਤਾਂ ਕੰਮ ਖਰਾਬ ਹੋਇਆ ਤੇ ਇਹਨਾਂ ਨੂੰ ਹੁਣ ਵਾਪਸ ਜਾਣਾ ਪਊਗਾ।
ਹਾਂ ਹੂੰ। ਬਹੁਤ ਸਾਰੇ ਲੋਕ ਨਾ ਇਹ ਵੀ ਜਿਹੜੀ ਡਿਬੇਟ ਛੇੜੀ ਬੈਠੇ ਨੇ, ਖਾਸ ਕਰਕੇ ਇੱਥੋਂ ਦੇ ਮੀਡੀਆ ਦੇ ਵਿੱਚ ਵੀ ਬਹੁਤ ਬਹੁਤ ਲੋਕਾਂ ਤੋਂ ਸੁਣਿਆ, ਕਹਿੰਦੇ ਵੀ canada ਸਰਕਾਰ ਕਹਿੰਦੀ ਅਸੀਂ ਤਾਂ ਕਿਹਾ ਹੀ ਨਹੀਂ ਤੁਹਾਨੂੰ ਪੱਕੇ ਕਰਾਂਗੇ, ਹਨਾ, ਅਸੀਂ ਤਾਂ ਤੁਹਾਨੂੰ ਵੀਜ਼ਾ ਦਿੱਤਾ ਭਾਈ ਪੜ੍ਹਨ ਆਓ ਇੱਥੇ, ਵੀ ਪੜ੍ਹਾਈ ਕਰੋ ਤੇ ਜਾਓ। ਉਹ ਇਦਾਂ ਦੀਆਂ ਗੱਲਾਂ ਜਿਹੜੀਆਂ ਨੇ ਬਹੁਤ ਚੱਲ ਰਹੀਆਂ ਨੇ। ਕੀ ਵਾਕਿਆ ਦੇ ਵਿੱਚ ਤੁਸੀਂ ਲਿਖਤੀ ਦੇ ਵਿੱਚ ਦਿੱਤਾ ਹੋਇਆ ਕਿ ਅਸੀਂ ਸਿਰਫ ਪੜ੍ਹਨ ਆਉਣਾ?
ਗੱਲਾਂ ਇਹਦੇ ਵਿੱਚ ਦੋ ਕਰੂੰਗਾ ਮੈਂ। ਇੱਕ ਤਾਂ ਪਹਿਲੀ ਗੱਲ ਤਾਂ ਇਹ ਕਿ ਜਿਹੜੀ ਕਹੀ ਜਾਂਦੀ ਆ ਵੀ ਤੁਸੀਂ ਲਿਖ ਕੇ ਆਏ ਸੀਗੇ, ਉਹ ਹੁੰਦੀ ਆ ਕਿ ਸਟੇਟਮੈਂਟ ਆਫ ਪਰਪਸ, SOP। ਉਹ ਮੈਂ ਹੁਣ ਜੇ ਪੰਜਾਬ ਦੇ ਵਿੱਚ ਜਿੰਨੇ ਵੀ ਬੰਦੇ ਹੈਗੇ ਆ ਜਾਂ ਜਿੰਨੇ ਵੀ ਉੱਥੇ ਇਮੀਗ੍ਰੇਸ਼ਨ ਕੰਸਲਟੈਂਟ ਵੀ ਬੈਠੇ ਆ, ਉਹਨਾਂ ਸਾਰਿਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਭਾਈ ਜਿਨ੍ਹਾਂ ਤੋਂ ਤੁਸੀਂ ਲਿਖਾਇਆ, ਤੁਸੀਂ ਉਹਨਾਂ ਨੂੰ ਫਸਾਇਆ। ਫੈਡਰਲ ਕੋਰਟ ਜਿਹੜਾ ਇੱਥੇ ਦਾ ਹੈਗਾ ਇਮੀਗ੍ਰੇਸ਼ਨ ਦਾ, ਉਹਨਾਂ ਨੇ ਪਿੱਛੇ ਇੱਕ ਕੇਸ ਹੋਇਆ, ਉਸ ਕੇਸ ਦੀ ਸੁਣਵਾਈ ਦੇ ਵਿੱਚ ਜੱਜ ਨੇ ਇਹ ਗੱਲ ਕਹੀ ਕਿ SOP is not a mandatory document for the filing। ਉਹ ਜ਼ਰੂਰੀ ਡਾਕੂਮੈਂਟ ਸੀਗਾ ਹੀ ਨਹੀਂ, ਪਹਿਲੀ ਗੱਲ। ਦੂਸਰੀ ਗੱਲ ਇਹ, ਉਸ ਜੱਜ ਨੇ ਦੂਜੀ ਗੱਲ ਇਹ ਕਹੀ ਕਿ ਜੇ ਕਿਸੇ ਨੇ ਲਿਖ ਵੀ ਦਿੱਤਾ ਆ ਸਟੇਟਮੈਂਟ ਆਫ ਪਰਪਸ ਦੇ ਵਿੱਚ ਕਿ ਮੈਂ ਇਸ ਕੰਟਰੀ ਨੂੰ ਪੜ੍ਹਨ ਤੋਂ ਬਾਅਦ ਜਾਂ ਇੰਨਾ ਕੰਮ ਕਰਨ ਤੋਂ ਬਾਅਦ ਵਾਪਸ ਜਾਊਂਗਾ, ਤੇ ਉਹ ਵੀ ਚੀਜ਼ ਕੰਡੀਸ਼ਨ ਇਹ ਪੁੱਟ ਨਹੀਂ ਕਰਦੀ ਕਿ ਤੁਸੀਂ ਉਸ ਬੰਦੇ ਨੂੰ ਇੱਥੋਂ ਇਸ ਦੇਸ਼ ਤੋਂ ਬਾਹਰ ਕੱਢ ਦਿਓ।
ਹਾਂ
ਇਹ ਫੈਡਰਲ ਕੋਰਟ ਆਫ ਇਮੀਗ੍ਰੇਸ਼ਨ ਦੇ ਜੱਜ ਦਾ ਵਰਡਿਕਟ ਆ, ਜਿਹੜਾ ਤੁਸੀਂ ਆਨਲਾਈਨ ਚੈੱਕ ਵੀ ਕਰ ਸਕਦੇ ਹੋ। ਦੂਸਰੀ ਗੱਲ ਜਿਹੜੀ ਕਿਹਾ ਜਾਂਦਾ ਕਿ ਸਟੂਡੈਂਟ ਪੜ੍ਹਨ ਆਇਆ ਸੀ, ਮੈਂ ਇਹ ਸਵਾਲ ਪੁੱਛਦਾ ਉਹਨਾਂ ਲੋਕਾਂ ਨੂੰ ਸਾਰਿਆਂ ਦੇ ਅੱਗੇ ਆ, ਈਵਨ ਇਮੀਗ੍ਰੇਸ਼ਨ canada ਦੇ ਅੱਗੇ ਵੀ ਸਵਾਲ ਆ, 20 ਘੰਟੇ ਵਰਕ ਕਰਨਾ ਅਲਾਉਡ ਕਿਉਂ ਆ ਸਟੂਡੈਂਟ ਨੂੰ? ਹੁਣ ਇਹਨਾਂ ਨੇ ਪਾਲਿਸੀ ਲੈ ਕੇ ਆ ਰਹੇ ਆ ਅਗਲੇ ਫਾਲ ਦੇ ਵਿੱਚ ਕਿ ਸਟੂਡੈਂਟ ਜਿਹੜਾ ਆ 24 ਘੰਟੇ ਕੰਮ ਕਰ ਸਕਦਾ ਆ ਹਫਤੇ ਦੇ ਵਿੱਚ, ਕਿਉਂ ਆ? ਫਿਰ ਸਟੂਡੈਂਟ ਵਾਸਤੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਕਿਉਂ ਆ? ਫਿਰ ਜਦੋਂ ਸਟੂਡੈਂਟ ਸਟੱਡੀ ਕਰਨ ਹੀ ਆਇਆ ਸੀ ਤੇ ਕੋਵਿਡ ਦੇ ਟਾਈਮ ਦੇ ਵਿੱਚ ਸਟੂਡੈਂਟ ਫੁੱਲ ਟਾਈਮ ਵਰਕਰ ਕਿਉਂ ਆ? ਇਹ ਸਾਡੇ ਸਵਾਲ ਆ। ਇਮੀਗ੍ਰੇਸ਼ਨ canada, ਇਹ ਕੈਨੇਡੀਅਨ ਗਵਰਨਮੈਂਟ ਉਹਦੇ ਸਾਨੂੰ ਜਵਾਬ ਦੇ ਦੇਵੇ ਕਿ ਸਟੂਡੈਂਟ ਨੂੰ ਉਸ ਟਾਈਮ ਦੇ ਉੱਤੇ ਐਜ਼ ਅ ਵਰਕਰ ਕਿਉਂ ਵਰਤ ਲਿਆ ਗਿਆ, ਤੇ ਕੀ ਕਦੀ ਤੁਸੀਂ ਇਹ ਨਹੀਂ ਆਪਣੇ ਪਲੇਟਫਾਰਮਸ ਦੇ ਉੱਤੇ canada.ca ਵਰਗੀ ਜਿਹੜੇ ਅਫੀਸ਼ੀਅਲ ਵੈਬਸਾਈਟਸ, ਤੁਹਾਡੀਆਂ ਸਰਕਾਰੀ ਜ਼ਿੰਮੇਵਾਰੀ ਰੱਖਦੀਆਂ ਵੈਬਸਾਈਟਸ ਆ, ਉਹਦੇ ਉੱਤੇ ਤੁਸੀਂ ਪ੍ਰੋਮੋਸ਼ਨਲ ਮਟੀਰੀਅਲ ਪਾਉਂਦੇ ਹੋ ਤੇ ਤੁਸੀਂ ਲਿਖਦੇ ਹੋ study comma explore work comma stay, ਤੇ ਸਟੇ ਦੇ ਨਾਲ ਤੁਸੀਂ ਘਰ ਬਣਾਉਂਦੇ ਹੋ ਤੇ ਮੈਪਲ ਲੀਫ ਲਾਉਂਦੇ ਹੋ।
ਹਾਂ ਹੂੰ
ਤੁਸੀਂ ਪ੍ਰਮੋਸ਼ਨ ਕਰਕੇ ਉਸ ਤੋਂ ਬਾਅਦ ਤੁਸੀਂ ਉੱਤੇ ਲਿਖਦੇ ਹੋ ਕਿ this promotional material can be used by the Canadian colleges and universities for the advertisements।
ਤੁਸੀਂ ਖੁਦ ਦੇ ਰਹੇ ਹੋ ਇਹ ਕੰਮ, ਇਹ ਕੰਮ ਕੀਤਾ ਗਿਆ। ਜਿਵੇਂ ਤੁਸੀਂ ਕਿਹਾ ਕਿ ਇੱਕ canada ਨੂੰ ਪਰੋਸਿਆ ਜਾਂਦਾ ਆ, ਇਹ ਦੁਨੀਆ 'ਚ ਦੱਸਿਆ ਗਿਆ ਕਿ ਬਹੁਤ ਸੋਹਣੀ ਥਾਂ ਆ, ਅਸੀਂ ਵੀ ਇਹੀ ਦੇਖ ਕੇ ਇੱਥੇ ਬੈਟਰ ਲਾਈਫ ਵਾਸਤੇ ਆਏ ਸੀਗੇ।
ਹਾਂ
ਸਾਰੇ ਜਿੰਨੇ ਲੋਕ ਇੱਥੇ ਆਉਂਦੇ ਆ ਇਸੇ ਚੱਕਰ 'ਚ ਆਉਂਦੇ ਆ, ਪਰ ਇੱਥੇ ਲਿਆ ਕੇ ਉਹਨਾਂ ਲੋਕਾਂ ਨੂੰ ਐਕਸਪਲੋਇਟ ਕੀਤਾ ਗਿਆ।
ਹਾਂ
ਤੇ ਅੱਜ ਫਿਰ ਉਹੀ ਗੱਲ ਆ ਕਿ ਉਹ ਜੋ ਕੁਝ ਵੀ ਗਲਤ ਹੋਇਆ ਉਹ ਗਲਤ ਨੀਤੀਆਂ ਕਰਕੇ ਹੋਇਆ, ਪਰ ਉਹਦਾ ਭਾਂਡਾ ਜਿਹੜਾ ਆ ਉਹ ਇਹਨਾਂ ਲੋਕਾਂ 'ਤੇ ਭੰਨਿਆ ਜਾ ਰਿਹਾ।
ਤੁਹਾਡੇ ਨਾਲ ਇੱਥੇ ਜਿੰਨੇ ਵੀ ਸਹਿਯੋਗੀ ਨੇ ਹਨਾ, ਖਾਸ ਕਰਕੇ ਜਿਹੜੇ ਆ ਤੁਹਾਡੇ ਤੋਂ ਬਾਅਦ ਆਏ ਹੋਏ, ਉਹ ਮੈਨੂੰ ਲੱਗਦਾ ਹੋਰ ਜ਼ਿਆਦਾ ਵੱਡੇ ਸਦਮੇ 'ਚ ਜਾਂ ਡਰ 'ਚ ਹੋਣਗੇ, ਜਿਹੜੇ ਹਲੇ ਪੜ੍ਹਾਈ ਓ ਕਰ ਰਹੇ ਨੇ, ਜਿਨ੍ਹਾਂ ਨੂੰ ਕੱਲ੍ਹ ਨੂੰ ਲੱਗਦਾ ਸੀਗਾ ਕਿ ਵਰਕ ਪਰਮਿਟ ਲੈ ਕੇ ਚਾਰ ਪੈਸੇ ਜਿਹੜੇ ਆ ਉਹ ਵਾਪਸ ਮੋੜਨ ਜੋਗੇ ਹੋਵਾਂਗੇ। ਕਿਵੇਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਜਦੋਂ ਤੁਸੀਂ ਇਕੱਠੇ ਬਹਿੰਦੇ ਹੋ ਹੁੰਦੀਆਂ ਨੇ, ਤੇ ਨੌਜਵਾਨ ਜਿਹੜੇ ਆ ਉਹ ਕੋਈ ਗਲਤ ਕਦਮ ਚੱਕਣ ਵਾਲੀਆਂ ਗੱਲਾਂ ਤਾਂ ਨਹੀਂ ਕਰਦੇ? ਕਿਉਂਕਿ ਇਹ ਇਹੋ ਜਿਹੇ ਮੌਕੇ ਦੇ ਉੱਤੇ ਦਿਮਾਗ ਦੇ ਵਿੱਚ ਬਹੁਤ ਸਾਰੇ ਖਿਆਲ ਆਉਂਦੇ ਨੇ।
ਬਿਲਕੁਲ, ਅਸੀਂ ਇੱਕ ਵੀਡੀਓ ਕੀਤੀ ਸੀ ਪਿੱਛੇ ਜੇ ਇੰਸਟਾਗ੍ਰਾਮ ਤੇ ਸੀਗੀ, ਰੂਟਸ ਪੰਜਾਬੀ ਵੀਰ ਸੀਗੇ, ਉਹਨਾਂ ਨੇ ਮੇਰੇ ਨਾਲ ਕੀਤੀ ਸੀਗੀ। ਆਪਾਂ ਗੱਲ ਕੀਤੀ ਸੀ ਕਿ ਜਿਹੜੇ ਸੁਸਾਈਡ ਕੇਸਿਸ ਹੋਏ ਨੇ ਰੀਸੈਂਟਲੀ ਇਸ ਚੱਕਰ ਦੇ ਵਿੱਚ, ਉਹਨਾਂ ਦੀ ਗਿਣਤੀ ਮੇਰੇ ਹਿਸਾਬ ਨਾਲ ਸਾਨੂੰ ਨਹੀਂ ਪਤਾ, ਗਵਰਨਮੈਂਟ ਨੂੰ ਪਤਾ ਹੋਊਗੀ, ਪਰ ਉਹ ਇੱਦਾਂ ਦੇ ਦੇਸ਼ ਦੇ ਵਿੱਚ ਇੱਕ ਵੀ ਬੰਦਾ ਮਰ ਜਾਣਾ ਤੇ ਉਹਦੀ ਖਬਰ ਬਾਹਰ ਨਾ ਆਉਣੀ, ਇਹ ਸਦਮੇ ਵਾਲੀ ਗੱਲ ਸਾਡੇ ਵਾਸਤੇ ਵੀ ਆ, ਸ਼ੌਕਿੰਗ ਆ ਕਿ ਬਹੁਤ ਨੰਬਰ ਦੇ ਵਿੱਚ ਬੰਦਿਆਂ ਨੇ ਸੁਸਾਈਡ ਕੀਤਾ ਆ ਜਿਨ੍ਹਾਂ ਦੇ ਪਰਮਿਟਸ ਜਾਣੇ ਵਾਲੇ ਸੀਗੇ। ਇੱਕ ਦੋ ਬਾਰੇ ਅਸੀਂ ਜਾਣਦੇ ਹਾਂ ਹੈ ਨਾ, ਜਿਹੜੇ ਸਾਡੇ ਨੋਨ 'ਚ ਆ ਗਏ, ਪਰ ਅਸੀਂ ਉਹ ਲੋਕਾਂ ਨੂੰ ਤਾਂ ਜਾਣਦੇ ਹੀ ਨਹੀਂ ਜਿਨ੍ਹਾਂ ਦਾ ਕੁਛ ਪਤਾ ਨਹੀਂ ਲੱਗਿਆ ਹੈ ਨਾ। ਅਤੇ ਬੇਸਮੈਂਟਾਂ ਦੇ ਵਿੱਚ ਮਰ ਗਏ ਲੋਕ, ਅਤੇ ਅਸੀਂ ਉਹ ਨੰਬਰ ਨੂੰ ਲੁਕੋਇਆ ਜਾ ਰਿਹਾ। ਕੈਨੇਡੀਅਨ ਗਵਰਨਮੈਂਟ ਉਸ ਨੰਬਰ ਨੂੰ ਲੁਕੋ ਰਹੀ ਆ ਜਿਹੜੇ ਲੋਕ ਇੱਥੇ ਡਿਪਰੈਸ਼ਨ ਦੇ ਵਿੱਚ ਨੇ। ਕੈਨੇਡੀਅਨ ਗਵਰਨਮੈਂਟ ਉਸ ਨੰਬਰ ਨੂੰ ਲੁਕੋ ਰਹੀ ਆ ਜਿਹੜੇ ਲੋਕ ਪੋਟੈਂਸ਼ੀਅਲ ਸੁਸਾਈਡ ਦੇ ਉੱਤੇ ਨੇ। ਮੈਂ ਉਸ ਵੀਰ ਨਾਲ ਵੀ ਗੱਲ ਕੀਤੀ ਸੀ। ਆਪਾਂ ਪੋਟੈਂਸ਼ੀਅਲ ਸੁਸਾਈਡਰ ਉਹਨੂੰ ਕਹਿੰਦੇ ਆ ਜਿਹੜਾ ਬੰਦਾ ਸਾਨੂੰ ਮਿਲਦਾ, ਇੱਥੇ ਵੀ ਮਿਲਦੇ ਨੇ ਜਿਹੜੇ ਕਹਿੰਦੇ ਆ ਬਾਈ ਸਾਰੇ ਹੀਲੇ ਸਾਰੇ ਰਸਤੇ ਮੁੱਕ ਗਏ, ਮਰਨੇ ਨੂੰ ਜੀ ਕਰਦਾ। ਜਦੋਂ ਬੰਦਾ ਇਹ ਕਹਿੰਦਾ ਨਾ ਮਰਨੇ ਨੂੰ ਜੀ ਕਰਦਾ, ਉਹ ਕਿਸੇ ਟਾਈਮ ਵੀ ਸੁਸਾਈਡ ਕਰ ਸਕਦਾ, ਉਹਨੂੰ ਪੋਟੈਂਸ਼ੀਅਲ ਸੁਸਾਈਡਰ ਕਿਹਾ ਜਾਂਦਾ। ਉਹ ਬਹੁਤ ਵੱਡੀ ਗਿਣਤੀ ਆ।
ਆਮ ਤੌਰ ਤੇ ਨਾ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ canada ਨੂੰ ਲੈ ਕੇ ਬਹੁਤ ਸਾਰੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ ਕਿ ਉੱਥੇ ਤਾਂ ਜੀ ਕੋਈ ਇਲੀਗਲ ਕੰਮ ਨਹੀਂ ਹੁੰਦਾ ਹੈਗਾ, ਉੱਥੇ ਜਿਹੜਾ ਬੰਦਾ ਚਲਾ ਗਿਆ ਉਹਦੀ ਜ਼ਿੰਦਗੀ ਇਸ ਕਰਕੇ ਬਹੁਤ ਖੁਸ਼ਹਾਲ ਆ ਕਿਉਂਕਿ ਉਹਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ ਹੈਗਾ, ਹਨਾ। ਪਰ ਜਿਹੜੀ ਸਿਚੁਏਸ਼ਨ ਤੁਸੀਂ ਦੱਸ ਰਹੇ ਹੋ ਤੇ ਜਿਹੜੀ ਸਿਚੁਏਸ਼ਨ ਤੁਹਾਡੇ ਵਰਗੇ ਹੋਰ ਸਾਥੀਆਂ ਤੇ ਬਣੀ ਆ, ਬਹੁਤ ਸਾਰੇ ਜਿਹੜੇ ਤੁਸੀਂ ਦੱਸ ਰਹੇ ਹੋ ਕਿ ਇਸ ਪਾਸੇ ਨੂੰ ਸੋਚ ਰਹੇ ਨੇ ਕਿ ਯਾਰ ਜ਼ਿੰਦਗੀ 'ਚ ਕੋਈ ਰਸਤਾ ਨਹੀਂ ਬਚਿਆ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਇੱਥੋਂ ਦੀ ਗਵਰਨਮੈਂਟ ਤੁਹਾਨੂੰ ਕੀ ਲੱਗਦਾ ਉਹ ਸੀਰੀਅਸਲੀ ਕਿਉਂ ਨਹੀਂ ਹੋ ਰਹੇ? ਕਿਉਂਕਿ ਆਮ ਤੌਰ ਤੇ Brampton ਦੇ ਵਿੱਚ ਤਾਂ ਮੈਂ ਦੇਖ ਰਿਹਾ ਕਿ ਇੱਥੇ ਤਾਂ ਪੰਜਾਬੀ ਚੁਣੇ ਹੋਏ ਐਮਪੀ ਵੀ ਬੈਠੇ ਨੇ, ਆਪਣੇ ਨੂੰ ਤਾਂ ਘੱਟੋ ਘੱਟ ਆਪਣੇ ਦਾ ਦਰਦ ਜਿਹੜਾ ਆ ਹਨਾ ਉਹ ਮਹਿਸੂਸ ਹੁੰਦਾ।
ਅਸਲ ਵਿੱਚ ਇਹ ਗੱਲ ਆ ਵੀ ਇੱਕ ਸਵਾਲ ਬਹੁਤ ਆਉਂਦਾ, ਸ਼ਾਇਦ ਜਿਹੜੇ ਦੇਖਣ ਵਾਲੇ ਉਹਨਾਂ ਦੇ ਸਵਾਲ 'ਚ ਦਿਮਾਗ 'ਚ ਵੀ ਆ ਸਕਦਾ, ਤੁਹਾਡੇ ਵੀ ਹੋ ਸਕਦਾ। ਮੈਂ ਉਹਦਾ ਜਵਾਬ ਪਹਿਲਾਂ ਹੀ ਦੇ ਦਿੰਦਾ ਕਿ ਇਹ ਕਿਹਾ ਜਾਂਦਾ ਵੀ ਜੇ canada ਇੰਨਾ ਹੀ ਮਾੜਾ ਆ ਜਾਂ ਕੈਨੇਡੀਅਨ ਗਵਰਨਮੈਂਟ ਇੰਨੀ ਕੁ ਮਾੜੀ ਆ ਜਾਂ ਇੱਥੇ ਕੈਨੇਡੀਅਨਸ ਇੰਨੇ ਕੁ ਮਾੜੇ ਆ, ਫਿਰ ਤੁਸੀਂ ਇੱਥੇ ਸਟੇ ਵਾਸਤੇ ਕਿਉਂ ਗੱਲ ਕਰ ਰਹੇ ਆ? canada ਨਹੀਂ ਮਾੜਾ ਹੈਗਾ, ਕੈਨੇਡੀਅਨਸ ਵੀ ਮਾੜੇ ਨਹੀਂ ਹੈਗੇ, ਸਾਡੀ ਸਪੋਰਟ 'ਚ ਆਏ ਹੋ ਆ, ਗੋਰੇ ਵੀ ਆਏ ਹੋ ਆ, ਅੱਜ ਵੀ ਗੋਰਾ ਤੁਸੀਂ ਦੇਖਿਆ ਨਾ।
ਰੋਜ਼ ਆਉਂਦੇ ਨੇ, ਸਾਡੀ ਸਪੋਰਟ ਕਰਦੇ ਨੇ। ਤੇ canada ਵੀ ਮੁਲਕ ਮਾੜਾ ਨਹੀਂ ਹੈਗਾ। ਸਾਡੇ ਲੋਕਾਂ ਨੇ ਬਹੁਤ ਕੁਝ ਲਿਆ ਇੱਥੋਂ। ਜਦੋਂ 80 ਦੇ ਦਹਾਕੇ ਦੇ ਵਿੱਚ ਸਾਡੇ ਲੋਕਾਂ ਨੂੰ ਸਾਂਭਿਆ ਇਸ ਮੁਲਕ ਨੇ। ਅਸੀਂ ਇਹਨੂੰ ਭੰਡਦੇ ਨਹੀਂ, ਅਸੀਂ ਕਹਿ ਰਹੇ ਹਾਂ ਪਾਲਿਸੀਜ਼ ਮਾੜੀਆਂ ਹੋ ਗਈਆਂ ਤੇ ਇਸ ਟਾਈਮ ਦੇ ਉੱਤੇ ਜਿਹੜਾ ਪੋਲੀਟੀਕਲ ਸਟਰਕਚਰ ਆ canada ਦਾ, ਉਹਨੂੰ ਸਮਝਣ ਦੀ ਲੋੜ ਆ। ਅਸੀਂ ਉਹ ਲੋਕ ਆ, ਅਸੀਂ ਤਾਂ ਹਜੇ ਆਏ ਆ। ਅਸੀਂ ਕਹਿੰਦੇ ਆ ਕਿ ਜਿਹੜੇ ਪੁਰਾਣੇ ਸਿਟੀਜ਼ਨਸ ਸੀਗੇ, ਇਹ ਕੰਮ ਤਾਂ ਉਹਨਾਂ ਦਾ ਸੀ, ਇਸ ਚੀਜ਼ ਨੂੰ ਸਮਝ ਲੈਂਦੇ, ਉਹ ਦੁਨੀਆ ਦੇ ਸਾਹਮਣੇ ਰੱਖਦੇ। ਇਹ ਜਿਹੜੇ ਸਵਾਲ ਅਸੀਂ ਕਰ ਰਹੇ ਹਾਂ ਨਾ, ਇਹ ਕੈਨੇਡੀਅਨਸ ਦੇ ਹੋਣੇ ਚਾਹੀਦੇ ਸੀ, ਸਾਨੂੰ ਕਰਨੇ ਪੈ ਰਹੇ ਆ। ਜਿਹੜੇ ਕ੍ਰੈਸ਼ ਕੀਤੀ ਇਕਨੋਮੀ, ਹੁਣ ਪੋਲੀਟੀਕਲ ਜਿਹੜਾ ਉਹਨਾਂ ਦਾ ਸਾਰਾ ਢਾਂਚਾ ਡਿੱਗਿਆ ਆ, ਉਹਦੀ ਉਹ ਗੇਮ ਸਾਰੀ ਦੀ ਸਾਰੀ ਸੌਫਟ ਕਾਰਨਰ ਬਣਦੇ ਆ ਸਟੂਡੈਂਟਸ, ਕਿਉਂਕਿ ਵੋਟਰਸ ਨਹੀਂ ਹੈਗੇ ਤੇ ਉਹਨਾਂ ਦੇ ਉੱਤੇ ਭੰਨਿਆ ਜਾ ਰਿਹਾ ਇਹ ਸਾਰਾ। ਸੋ ਇਹ ਸਾਰੀ ਗੇਮ ਜਿਹੜੀ ਆ ਇੱਥੇ ਘੁੰਮਦੀ ਆ ਵੀ ਜਿਹੜੀ ਪੋਲੀਟੀਕਲ ਇਸ ਟਾਈਮ ਦੇ ਉੱਤੇ ਜਿਹੜਾ ਇਹਨਾਂ ਦਾ ਡਾਇਸਪੋਰਾ, ਪੋਲੀਟੀਕਲ ਡਾਇਸਪੋਰਾ ਬਣਿਆ ਪਿਆ, ਉਹ ਕੋਈ ਪੋਲੀਟੀਕਲ ਪਾਰਟੀ ਹੋਵੇ।
ਹਾਂ
ਜਿਹੜੀ ਤੁਸੀਂ ਐਮਪੀਪੀਸ ਦੀ ਗੱਲ ਕੀਤੀ ਆ, ਅਸੀਂ Brampton ਦਾ ਕੋਈ ਐਮਪੀਪੀ ਨਹੀਂ ਛੱਡਿਆ। ਇੱਥੇ ਮੈਂਬਰ ਪਾਰਲੀਮੈਂਟ ਨੂੰ ਐਮਪੀਪੀ ਕਹਿੰਦੇ ਆ। ਅਸੀਂ ਕੋਈ ਵੀ ਨਹੀਂ ਛੱਡਿਆ, ਨਾ ਲਿਬਰਲ ਦਾ, ਨਾ ਕੰਜ਼ਰਵੇਟਿਵ ਦਾ, ਵੀ ਜਿਹਨੂੰ ਨਹੀਂ ਮਿਲੇ ਹੋਈਏ, ਜਿਹਨੂੰ ਆਪਣਾ ਦੁੱਖ ਦਰਦ ਨਾ ਦੱਸਿਆ ਹੋਵੇ।
ਹਾਂ
ਉਹ ਸੁਣ ਵੀ ਲੈਂਦੇ ਆ, ਸਮਝ ਵੀ ਜਾਂਦੇ ਨੇ, ਸਾਨੂੰ ਇਹ ਵੀ ਕਹਿ ਦਿੰਦੇ ਨੇ ਹਾਂ ਯਾਰ ਤੁਹਾਡੇ ਨਾਲ ਧੱਕਾ ਹੋ ਗਿਆ।
ਹਾਂ
ਪਰ ਇਹ ਵੀ ਗੱਲ ਨਾਲ ਹੀ ਹੁੰਦੀ ਆ ਕਿ ਵੋਟਾਂ ਨੇ, ਅਸੀਂ ਤੁਹਾਡੇ ਨਾਲ ਖੜ ਨਹੀਂ ਸਕਦੇ।
ਪੰਜਾਬ ਦੀ ਰਾਜਨੀਤੀ ਦਾ ਰੰਗ ਜਿਹੜਾ ਇੱਥੇ ਦੇਖਣ ਨੂੰ ਮਿਲਦਾ। ਹਾਂ ਹਾਂ
ਪਤਾ ਨਹੀਂ ਕੀ ਕਹਿ ਸਕਦੇ ਆ ਆਪਾਂ, ਇਕੱਲਾ ਪੰਜਾਬ ਨਹੀਂ ਕਹਿ ਸਕਦੇ ਆਪਾਂ, ਇਹ ਕਿਸੇ ਨੂੰ ਇੱਕ ਤਬਕੇ ਨੂੰ ਨਹੀਂ ਇਹਦੇ ਵਿੱਚ ਕਹਿ ਸਕਦੇ। ਜਿਹੜੀ ਇੱਥੇ ਦੀ ਪੋਲੀਟੀਕਲ ਕਲਾਸ ਆ ਪੂਰੀ ਦੀ ਪੂਰੀ, ਹੁਣ ਈਵਨ ਭਾਵੇਂ ਜਸਟਨ ਟਰੂਡੋ ਹੋਣੀ ਨੇ, ਉਹ ਪੰਜਾਬੀ ਨਹੀਂ ਹੈਗੇ, ਜਾਂ ਮਾਰਕ ਮਿਲਰ ਆ ਇਮੀਗ੍ਰੇਸ਼ਨ ਮਿਨਿਸਟਰ, ਉਹ ਪੰਜਾਬੀ ਨਹੀਂ ਹੈਗਾ। ਅਸੀਂ ਐ ਨਹੀਂ ਵੀ ਕੱਲ੍ਹ ਨੂੰ ਐ ਲੱਗੇ ਵੀ ਯਾਰ ਪੰਜਾਬੀ ਐਮਪੀਪੀਆਂ ਨੂੰ ਕਹਿ ਦਿੱਤਾ, ਨਹੀਂ।
ਹਾਂ ਬਿਲਕੁਲ।
ਹੁਣ ਸਾਡੀ ਸਪੋਰਟ ਦੇ ਵਿੱਚ ਜਗਮੀਤ ਸਿੰਘ ਜਿਹੜੇ ਐਨਡੀਪੀ ਦੇ ਲੀਡਰ ਨੇ, ਜਿਹੜੇ ਕਿੰਗ ਮੇਕਰ ਨੇ ਇਸ ਸਰਕਾਰ ਦੇ, ਉਹਨਾਂ ਨੇ ਇੱਕ ਕਹਿ ਲਓ ਲੈਟਰ ਵੀ ਸਾਡੀ ਸਪੋਰਟ ਦੇ ਵਿੱਚ ਜਾਰੀ ਕੀਤੀ ਆ। ਪਰ ਅਸੀਂ ਫਿਰ ਕਹਿੰਦੇ ਆ ਖੁੱਲ੍ਹ ਕੇ ਸਾਹਮਣੇ ਆਓ। ਤੁਸੀਂ ਲੈਟਰਸ ਲਿਖ ਰਹੇ ਹੋ, ਬਾਕੀ ਵੀ ਸਾਨੂੰ ਬੰਦ ਕਮਰਿਆਂ 'ਚ ਕਹਿ ਦਿੰਦੇ ਹੋ ਯਾਰ ਤੁਹਾਡੇ ਨਾਲ ਗਲਤ ਹੋਇਆ, ਇਹ ਸਹੀ ਹੋਣਾ ਚਾਹੀਦਾ। ਉਹ ਤਾਂ ਇੱਥੋਂ ਦਾ ਕਹਿ ਦਿੰਦੇ ਵੀ ਵਰਕ ਪਰਮਿਟ ਛੱਡੋ ਯਾਰ, ਤੁਹਾਨੂੰ ਤਾਂ ਪੀਆਰ ਮਿਲਣੀ ਚਾਹੀਦੀ ਆ। ਪਰ ਉਹ ਤੁਸੀਂ ਖੁੱਲ੍ਹ ਕੇ ਸਾਹਮਣੇ ਆਓ ਨਾ, ਤੁਸੀਂ ਇੰਨੇ ਐਮਪੀਪੀਸ ਹੋ, ਤੁਸੀਂ ਕਰਾ ਸਕਦੇ ਹੋ। ਪਰ ਫਿਰ ਉਹੀ ਕਹਿੰਦਾ ਵੀ ਇੱਕ ਦਾ ਨਹੀਂ ਕਸੂਰ ਹੈਗਾ, ਇਹ ਪੂਰੀ ਦੀ ਪੂਰੀ ਜਿਹੜੀ ਵੀ ਪੋਲੀਟੀਕਲ ਕਲਾਸ ਆ, ਉਹ ਸਾਰੀ ਗੇਮ ਖੇਡ ਰਹੀ ਆ। ਜਿਵੇਂ ਹੁਣ ਉਹ ਕਹਿੰਦਾ ਕਿ ਸਾਨੂੰ ਚੀਪ ਲੇਬਰ ਨਹੀਂ ਚਾਹੀਦੀ, ਜਸਟਨ ਟਰੂਡੋ ਕਹਿੰਦਾ, ਤੇ ਉਹ ਇੰਟਰਨੈਸ਼ਨਲ ਸਟੂਡੈਂਟਸ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਸਟੂਡੈਂਟ ਪੜ੍ਹਨ ਆਇਆ, ਦੂਜੇ ਤੁਸੀਂ ਕਹਿੰਦੇ ਹੋ ਕਿ cheap labour from cheap countries we don't want ਨਾ।
ਹਾਂ
ਉਹ ਇਦਾਂ ਦੇ ਸਟੇਟਮੈਂਟਸ ਗਲਤ ਨੇ।
ਬਾਈ ਜੀ, ਤੁਸੀਂ ਵੀ ਪਹਿਲੇ ਦਿਨੋਂ ਜਦੋਂ ਦਾ ਇਹ ਸੰਘਰਸ਼ ਤੁਸੀਂ ਸ਼ੁਰੂ ਕੀਤਾ ਹਨਾ, ਜੁੜੇ ਹੋਏ ਹੋ ਨਾਲ, ਕਿਵੇਂ ਦੇਖਿਆ ਹਨਾ ਇਹ ਸਾਰਾ?
ਹਾਂਜੀ, ਪਹਿਲੇ ਦਿਨ ਤੋਂ ਹੀ।
ਪਹਿਲੀ ਗੱਲ ਤਾਂ ਉਸ ਮੁਲਕ 'ਚ ਜਿੱਥੇ ਕਹਿੰਦੇ ਨੇ ਕਿ ਦਿਹਾੜੀ ਵੀ ਕੋਈ ਬੰਦਾ ਛੱਡਦਾ ਨਹੀਂ ਛੇਤੀ ਛੇਤੀ, ਵੀ ਸਾਰਾ ਕੰਮ ਪਿੱਛੇ ਪੈ ਜਾਂਦਾ, ਤੁਸੀਂ ਸਾਰਾ ਕੁਛ ਹੈ ਨਾ ਛੱਡ ਕੇ, ਆਪਣੇ ਕੰਮ ਨੂੰ ਛੱਡ ਕੇ ਇੱਥੇ ਧਰਨਾ ਲਾਉਣ ਦੀ ਸੋਚੀ। ਸਮਰਥਨ ਕਿਹੋ ਜਿਹਾ, ਖਾਸ ਕਰਕੇ ਉਹਨਾਂ ਲੋਕਾਂ ਦਾ ਸਮਰਥਨ ਕਿਹੋ ਜਿਹਾ ਜਿਹੜੇ ਇੱਥੇ ਪੱਕੇ ਪੈਰ ਜਮਾਈ ਬੈਠੇ ਨੇ, 20 20 25 25 30 30 ਸਾਲਾਂ ਤੋਂ ਆਏ ਬੈਠੇ ਨੇ, ਜਾਂ ਆਪਾਂ ਕਹੀਏ ਕਿ ਪੁਰਾਣੇ ਪੰਜਾਬੀ ਜਿਹੜੇ ਨੇ, ਜਿਨ੍ਹਾਂ ਨੇ ਸਟੂਡੈਂਟ ਲਾਈਫ ਦੇ ਥਰੂ ਆ ਕੇ ਸੈੱਟ ਨਹੀਂ ਹੋਏ, ਉਹ ਤੋਂ ਪਹਿਲਾਂ ਦੇ ਸੈੱਟ ਨੇ, ਕਿਹੋ ਜਿਹਾ ਸਮਰਥਨ ਉਹਨਾਂ ਦਾ?
ਜਿਵੇਂ ਜੇ ਅਸੀਂ ਪਹਿਲੇ ਦਿਨ ਤੋਂ ਹੀ ਗਰਾਊਂਡ 'ਤੇ 15-20 ਜਾਣੇ ਅਸੀਂ ਲਗਾਤਾਰ ਹੀ ਇਸ ਚੀਜ਼ 'ਤੇ ਵਰਕ ਕਰ ਰਹੇ ਸੀਗੇ ਵੀ ਆਪਾਂ ਨੂੰ ਇਸ ਚੀਜ਼ ਤੱਕ ਨਾ ਪਹੁੰਚਣਾ ਪਵੇ ਕਿ ਆਪਣਾ ਹੱਲ ਪਹਿਲਾਂ ਹੀ ਕੋਈ ਹੱਲ ਹੋ ਜਾਵੇ ਜਾਂ ਆਪਾਂ ਨੂੰ ਕੋਈ ਇੱਦਾਂ ਦੀ ਪਾਲਿਸੀ ਮਿਲ ਜੇ ਕਿ ਆਹ ਜਿਹੜੇ ਅਸੀਂ ਸੜਕਾਂ 'ਤੇ ਤੁਸੀਂ ਦੇਖਿਆ ਹੀ ਆ ਟੈਂਟ ਲਾਏ ਆ ਜਾਂ ਬੈਠੇ ਹੋਏ ਆ, ਇੱਥੋਂ ਤੱਕ ਅਸੀਂ ਨਾ ਆਈਏ। ਕਿਉਂਕਿ ਇੱਥੋਂ ਦੇ ਲੋਕਾਂ 'ਚ ਪਤਾ ਨਹੀਂ ਇਸ ਚੀਜ਼ ਨੂੰ ਲੈ ਕੇ ਕੀ ਆ ਬਈ ਇਹ ਜਿਹੜਾ ਧਰਨਾ ਆ ਪਤਾ ਨਹੀਂ ਬਹੁਤ ਮਾੜੀ ਚੀਜ਼ ਹੈ। ਹਾਲਾਂਕਿ ਇਹ ਸਾਨੂੰ ਜਿਹੜੇ ਕੈਨੇਡੀਅਨ ਸਰਕਾਰ ਆ, ਇਹ ਸਾਨੂੰ ਰਾਈਟ ਦਿੰਦੀ ਆ। ਆਹ ਜਿਹੜੇ ਅਸੀਂ ਟੈਂਟ ਲਾਏ ਆ ਜਾਂ ਜੋ ਵੀ ਸੈਟਅਪ ਕੀਤਾ, ਇਹ ਪੁਲਿਸ ਸਾਡੇ ਨਾਲ ਆਪ ਆ ਕੇ ਲਗਾ ਕੇ ਗਈ ਆ। ਉਹ ਕਹਿੰਦੇ ਤੁਸੀਂ ਕਰ ਸਕਦੇ ਹੋ, ਇਹ ਤੁਹਾਡਾ ਰਾਈਟ ਆ, ਇਹ ਤੁਹਾਡਾ ਹੱਕ ਆ। ਜੇ ਤੁਹਾਡੇ ਨਾਲ ਕਿਤੇ ਧੱਕਾ ਹੋ ਰਿਹਾ ਤਾਂ ਤੁਸੀਂ ਇਹ ਕਰੋ, ਜੇ ਤੁਸੀਂ ਨਹੀਂ ਕਰਦੇ ਤਾਂ ਫਿਰ ਅਸੀਂ ਗਲਤ ਹੈ। ਜੇ ਅਸੀਂ ਆਪਣੇ ਹੱਕਾਂ ਲਈ ਨਹੀਂ ਲੜ ਰਹੇ ਫਿਰ ਅਸੀਂ ਗਲਤ ਹੈ। ਅਤੇ ਜਿਹੜੀ ਹੁਣ ਸਮਰਥਨ ਦੀ ਗੱਲ ਆਈ, ਜਿਹੜਾ ਤਾਂ ਜੇ ਤੁਸੀਂ ਗੱਲ ਕਰੋ ਸੋਸ਼ਲ ਮੀਡੀਆ 'ਤੇ, ਸੋਸ਼ਲ ਮੀਡੀਆ 'ਤੇ ਇੰਨੇ ਕੁ ਫੇਕ ਅਕਾਊਂਟ ਬਣਾ ਕੇ ਹੁਣ ਲੋਕ ਭੰਡ ਵੀ ਰਹੇ ਆ, ਪਰ ਜਿਹੜੀ ਅਸਲ ਸਮਰਥਨ ਦੀ ਗੱਲ ਆ ਉਹ ਹੈਗੀ ਆ ਗਰਾਊਂਡ 'ਤੇ, ਜਿਹੜੇ ਨੈੱਟ 'ਤੇ ਨਹੀਂ ਹੈਗੇ ਉਹ ਸਾਨੂੰ ਆ ਕੇ ਸਮਰਥਨ ਦਿੰਦੇ ਆ। ਅੱਜ ਵੀ ਦੋ ਭੈਣਾਂ ਆਈਆਂ ਸੀਗੀਆਂ, ਮਤਲਬ ਵਿਆਹੇ ਹੋਏ ਸੀਗੇ ਹੈ ਨਾ, ਅਤੇ ਉਹ ਘੱਟੋ ਘੱਟ ਪੌਣਾ ਘੰਟਾ ਕਹਿੰਦੇ ਅਸੀਂ ਤੁਰ ਕੇ ਆਏ ਹਾਂ ਅਤੇ ਅਸੀਂ ਸਪੈਸ਼ਲ ਆਏ ਹਾਂ। ਅਸੀਂ ਕਿਹਾ ਸੀਗਾ ਵੀ ਸਾਡੇ ਤੋਂ ਕਿਸਾਨ ਧਰਨੇ 'ਤੇ ਤਾਂ ਜਾਇਆ ਨਹੀਂ ਗਾ, ਪਰ ਇੱਥੇ ਅਸੀਂ ਜ਼ਰੂਰ ਜਾਵਾਂਗੇ, ਸਮਰਥਨ ਸਾਨੂੰ ਸਾਰਾ ਮਿਲ ਰਿਹਾ।
ਹਾਂ।
ਅਤੇ ਉਹ ਇੰਨੇ ਕੁ ਭਾਵੁਕ ਹੋ ਗਏ, ਕਹਿੰਦੇ ਉਹਨਾਂ ਨੇ ਇੱਕ ਮੈਸੇਜ ਵੀ ਦਿੱਤਾ ਟਰੂਡੋ ਨੂੰ ਕਿ ਬਈ ਸਾਡੇ ਬੱਚਿਆਂ ਦਾ ਭਵਿੱਖ ਨਾ ਰੋਲੋ, ਇਹਨਾਂ ਨੂੰ ਜਿਹਨਾਂ ਦੇ ਬਣਦੇ ਹੱਕ ਦਿਓ। ਅਸੀਂ ਕੋਈ ਲਹਿਦਾ ਚੀਜ਼ ਨਹੀਂ ਮੰਗ ਰਹੇ, ਅਸੀਂ ਜੋ ਜੋ ਪਹਿਲਾਂ ਦਾ ਸਿਸਟਮ ਹੈ ਅਸੀਂ ਸਿਸਟਮ ਫੇਰ ਮੰਗ ਰਹੇ ਹਾਂ। ਸਾਰੇ ਕੁਆਲੀਫਾਈ ਹੈ, ਕਿਸੇ ਨਾਲ ਕੋਈ ਹੈ ਨਹੀਂ ਹੈ, ਕੋਈ ਭੀਖ 'ਚ ਕੁਛ ਨਹੀਂ ਮੰਗ ਰਿਹਾ, ਸਾਰੇ ਮਤਲਬ ਜਿੰਨੇ ਪੁਆਇੰਟ ਚਾਹੀਦੇ ਸਾਰਿਆਂ ਕੋਲ ਹੈਗੇ।
ਹੂੰ
ਇਹ ਫਿਰ ਇੱਕ ਗੱਲ ਆ ਜਾਂਦੀ ਹੈ ਜੀ, ਬੱਚੇ ਸਕਿੱਲ ਦਾ ਕੋਰਸ ਕਰ ਲੈਂਦੇ ਤਾਂ ਇਹਨਾਂ ਦਾ ਕੀ ਪਤਾ ਕੁਛ ਅੱਛਾ ਹੋ ਜਾਂਦਾ। ਹੁਣ ਸਾਡੇ 'ਚੋਂ ਜਿਹੜੇ ਜਿਹੜੇ ਵੀ ਟੀਮ ਮੈਂਬਰ ਆ, ਅਸੀਂ ਤਾਂ 80% ਹੈ ਹੀ ਸਕਿੱਲ ਵਾਲੇ ਆ।
ਹੂੰ
ਸਕਿੱਲ 'ਚ ਵੀ ਇਹ ਸਾਡੇ ਨਾਲ ਉੱਥੇ ਧੱਕਾ ਕਰ ਜਾਂਦੇ ਆ, ਫਾਈਲਾਂ ਲੱਗੀਆਂ ਨੂੰ ਸਾਲ ਸਾਲ ਡੇਢ ਡੇਢ ਸਾਲ ਹੋ ਜਾਂਦੇ, ਪ੍ਰੋਸੈਸ ਹੀ ਨਹੀਂ ਕਰਦੇ। ਵਰਕ ਪਰਮਿਟ ਤਾਂ 3 ਸਾਲ ਦਾ ਹੀ ਦਿੰਦੇ ਆ ਇਹ, ਜਾਂ ਤਾਂ ਉਹ ਵੀ ਨਾਲ ਓਨਾ ਓਨਾ ਵਧਾਈ ਜਾਣ ਜਿੰਨਾ ਚਿਰ ਆਪਾਂ ਫਾਈਲ ਲਾਈ ਹੋਈ ਆ। ਅਤੇ ਉਹ ਹੁਣ ਜਦੋਂ ਐਕਸਪਾਇਰ ਹੋ ਜਾਂਦਾ ਅਤੇ ਬੱਚੇ ਨੂੰ ਫਾਈਲ 'ਚੋਂ ਬਾਹਰ ਕੱਢ ਦਿੰਦੇ ਆ, ਅਤੇ ਉਹ ਬਾਅਦ 'ਚ ਹੁਣ ਕੀ ਕਰੇ? ਫਿਰ ਇੱਕ ਰਾਹ ਦਿੰਦੇ ਆ ਨਵਾਂ ਬਈ ਤੁਹਾਡਾ ਅਸੀਂ ਵਰਕ ਪਰਮਿਟ ਵਧਾਵਾਂਗੇ, ਇੱਦਾਂ ਦੀ ਕੋਈ ਗੱਲ ਨਹੀਂ।
ਹਾਂ
ਪਰ ਉਹਦੇ ਲਈ ਇਹਨਾਂ ਨੇ ਰਾਹ ਕੱਢਿਆ ਹੋਇਆ LMIA ਦਾ। LMIA ਦਾ ਇਹਨਾਂ ਨੇ ਇੱਥੇ ਇੱਕ ਬਿਜ਼ਨਸ ਚਲਾਇਆ ਹੋਇਆ, 30-30 ਹਜ਼ਾਰ ਤੋਂ ਘੱਟ ਗੱਲ ਨਹੀਂ ਕਰਦੇ।
ਹਾਂ
ਹਾਂ, ਇਹਦੇ 'ਚ ਹੁਣ ਜੇ ਅਸੀਂ ਕਹਿ ਦਈਏ ਵੀ ਇਕੱਲਾ EMPLOYER ਇੱਕ 30,000 ਦੀ ਵੇਚੀ ਜਾਂਦਾ, ਅਸੀਂ ਇਕੱਲੇ EMPLOYER ਦੀ ਵੀ ਨਹੀਂ ਇਹਦੇ 'ਚ ਗਲਤੀ ਮੰਨਦੇ। ਸਾਰੇ ਮਾੜੇ ਵੀ ਨਹੀਂ ਹੈਗੇ, ਸਾਰੇ ਚੰਗੇ ਵੀ ਨਹੀਂ ਹੈਗੇ, ਕਈ ਫ੍ਰੀ 'ਚ ਵੀ ਦਿੰਦੇ ਆ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈਗੀ। ਪਰ ਜਿਹੜਾ LMIA ਵੇਚਣ ਵਾਲਾ ਜਿੰਨਾ ਵੀ ਇਹ ਜਿਹੜਾ ਚੱਲਿਆ ਪ੍ਰੋਪੋਗੰਡਾ, ਇਹ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਆ, ਇਹ ਸਾਰਾ ਰਲ ਮਿਲ ਕੇ ਹੀ ਚੱਲਿਆ। ਇਹ ਤਾਂ ਜੇ ਕੋਈ ਹੁਣ ਫ੍ਰੀ ਵੀ ਦਿੰਦਾ ਨਾ, ਜਿਹੜਾ ਇਮੀਗ੍ਰੇਸ਼ਨ ਹੈ ਜਿਹਦੇ ਤੋਂ ਆਪਾਂ ਅਪਰੂਵ ਕਰਾਉਣ ਜਾਂਦੇ ਹਾਂ ਬਈ LMIA ਸਾਨੂੰ EMPLOYER ਦੇ ਰਿਹਾ, ਉਹ ਕੀ ਕਹਿੰਦਾ, EMPLOYER ਨਾਲ ਕੰਟੈਕਟ ਕਰਦਾ, ਉਹ ਕਹਿੰਦਾ ਤੂੰ ਫ੍ਰੀ ਕਿਉਂ ਦੇ ਰਿਹਾ, ਤੂੰ ਪਾਗਲ ਆ, ਇਹ ਤਾਂ $30,000 ਦੀ ਵਿਕਦੀ ਹੈ।
ਉਹਦਾ ਆਪਦਾ ਕਮਿਸ਼ਨ ਹੁੰਦਾ ਵਿੱਚ, ਉਹ ਕਹਿੰਦਾ 5-7 ਹਜ਼ਾਰ ਮੈਂ ਬਣਾਊਂਗਾ, ਫਿਰ ਮੈਂ ਜਿਹੜੀ ਪ੍ਰੋਸੈਸ ਕਰਾਊਂਗਾ 3-4 ਹਜ਼ਾਰ ਉਹਦੇ ਲਾਊਂਗਾ, ਅਤੇ ਐਂ ਕਰਕੇ ਇਹ ਲੋਕ ਜਵਾਕ ਨਾ ਫਸੇ ਹੋਏ ਆ ਇਸ ਟਾਈਮ 'ਤੇ। ਉਹਨਾਂ ਕੋਲੇ ਟਾਈਮ ਪੀਰੀਅਡ ਬਹੁਤ ਸ਼ੋਰਟ ਹੈ, ਉਹਨਾਂ ਨੇ ਆਪਣਾ ਸਟੇਟਸ ਮੇਨਟੇਨ ਕਰਨਾ, ਉਹਨਾਂ ਨੂੰ ਕਿਤੇ ਵੀ ਫਸਾ ਸਕਦੇ ਆ ਅਤੇ ਹੁਣ ਫਸਾਈ ਵੀ ਜਾਂਦੇ ਆ। ਫਿਰ ਕੁਛ ਕੁ ਉਹਨਾਂ ਨੂੰ ਹੋਰ ਗਲਤ ਪਾਸੇ ਲਾ ਦਿੰਦੇ ਜੀ, ਤੁਸੀਂ ਰਿਫਿਊਜੀ ਕਲੇਮ ਕਰ ਲਓ, ਤੁਸੀਂ ਕਿਉਂ ਇੱਥੇ ਕਰੀ ਜਾਂਦੇ ਹੋ, ਤੁਸੀਂ ਰਿਫਿਊਜੀ ਕਲੇਮ ਕਰੋ, ਸੌਖਾ ਤਰੀਕਾ।
ਹਾਂ,
ਰਿਫਿਊਜੀ ਕਿਉਂ ਕਲੇਮ ਕਰੀਏ? ਸਾਡੇ ਤਾਂ ਘਰ ਦੇ ਉਡੀਕਦੇ 5-5 ਸਾਲ ਹੋ ਗਏ, ਅਸੀਂ ਉਹਨਾਂ ਨੂੰ ਮਿਲਣਾ ਨਹੀਂ ਗਾ ਉਹਨਾਂ ਨੂੰ। ਇਹ ਤਾਂ ਹੁਣ ਉਹੀ ਹੋ ਗਿਆ ਨਾ, ਅਸੀਂ ਕਿਹੜਾ ਮਤਲਬ ਇੱਥੇ ਕੋਈ ਕਾਲੇ ਪਾਣੀ ਦੀ ਜੇਲ੍ਹ ਕੱਟਣ ਆਏ ਹਾਂ। ਅਸੀਂ ਤਾਂ ਇਹ ਕਹਿੰਦੇ ਸੀਗੇ ਵੀ canada ਜਿਹੜੀ ਉਹ ਸਵਰਗ ਦੀ ਧਰਤੀ ਹੈ, ਪਰ ਹੁਣ ਜਿਹੜੀਆਂ ਇੱਥੋਂ ਦੀਆਂ ਪਾਲਿਸੀਆਂ, ਹੁਣ ਜਿਹੜੀ ਇਹ canada ਦਾ ਰਾਹ ਜਿਹੜਾ ਉਹ ਕਬਰਾਂ ਦਾ ਰਾਹ ਬਣਾਤਾ ਇਹਨਾਂ ਨੇ।
ਇੱਕ ਬਹੁਤ ਜਿਹੜਾ ਇੰਪੋਰਟੈਂਟ ਸਵਾਲ ਇਸ ਵੇਲੇ ਮੈਂ ਕਰਨਾ ਬਾਈ ਉਹਨਾਂ ਨੂੰ, ਕਿਉਂਕਿ ਪੰਜਾਬ 'ਚ ਹਾਲੇ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਭੁਲੇਖੇ ਨੇ ਕਿ ਅਸੀਂ ਤਾਂ ਜਵਾਕ canada ਹੀ ਭੇਜਣਾ, ਸਾਡੇ ਮੁੰਡੇ ਦਾ ਤਾਂ ਜੀ 12ਵੀਂ ਤੋਂ ਬਾਅਦ ਹਾਲੇ ਵੀ ਜਿਹੜਾ ਮਨ ਬਣਾਇਆ ਹੋਇਆ ਕਿ ਮੈਂ ਬੈਂਡ ਲੈਣੇ ਨੇ ਤੇ canada ਜਾਣਾ। ਆਉਣ ਤੋਂ ਪਹਿਲਾਂ ਇੱਕ ਵਾਰੀ ਇੱਥੇ ਕਿਸੇ ਇਹੋ ਜਿਹੇ ਬੰਦੇ ਨਾਲ ਗੱਲ ਜ਼ਰੂਰ ਕਰ ਲਿਓ ਜਿਹੜਾ ਸੱਚ ਬੋਲਦਾ ਹੋਵੇ। ਮੈਂ ਨਹੀਂ ਕਹਿੰਦਾ ਕਿ ਉਹ ਤੁਹਾਨੂੰ ਪੋਜ਼ਿਟਿਵ ਦੱਸੇ, ਨੈਗੇਟਿਵ ਦੱਸੇ, ਘੱਟੋ ਘੱਟ ਸੱਚ ਦੱਸ ਦੇਵੇ। ਬਾਈ ਕੀ ਕਹੋਗੇ ਤੁਸੀਂ? ਤਾਂ ਦੇਖੋ ਆਪਣੇ ਆਪ ਨੂੰ ਫਸਿਆ ਹੋਇਆ ਸਮਝ ਹੀ ਰਹੇ ਹੋ ਇਸ ਵੇਲੇ, ਹਨਾ, ਉਹਦੇ ਲਈ ਉਹ ਸੰਘਰਸ਼ ਚੱਲ ਰਿਹਾ। ਜਿਹੜੇ ਨਵੇਂ ਚਾਹੁੰਦੇ ਨੇ ਆਉਣਾ, ਤੁਹਾਡੀ ਕੀ ਰਾਏ ਹੋਊਗੀ? ਤੁਸੀਂ ਆਪਣਾ ਭੈਣ ਭਰਾ ਮੰਨ ਕੇ ਕੀ ਰਾਏ ਦਵੋਗੇ ਉਹਨਾਂ ਨੂੰ?
ਵੀਰੇ, ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਇੱਥੇ ਜਿੰਨੇ ਵੀ ਬੰਦੇ ਹੈਗੇ ਆ ਨਾ, ਇਹਨਾਂ ਨੇ ਸਾਰਿਆਂ ਨੇ 70,000 ਤੋਂ ਲੈ ਕੇ ਕਿਸੇ ਨੇ 1-1 ਲੱਖ ਡਾਲਰ ਤੱਕ ਖਰਚ ਦਿੱਤਾ ਆ, ਤੇ ਜਿਹੜੇ ਸੈਟਲ ਡਾਊਨ ਹੋਏ ਨਹੀਂ ਹਜੇ ਤੱਕ। ਤੇ ਕੱਲ੍ਹ ਇੱਕ ਗੋਰਾ ਸਾਡੇ ਕੋਲ ਇੱਥੇ ਆਇਆ, ਜਦੋਂ ਉਹਨੂੰ ਅਸੀਂ ਇਹ ਗੱਲ ਦੱਸੀ ਨਾ, ਉਹ ਕਹਿੰਦਾ ਵੀ ਜੇ ਤੁਹਾਡਾ ਪਰਮਿਟ ਮੁੱਕ ਗਿਆ ਤੁਸੀਂ ਵਾਪਸ ਚਲੇ ਜਾਓ। ਜਿਹੜੀ ਵੀਰ ਨੇ ਗੱਲ ਦੱਸੀ, ਅਸੀਂ ਉਹੀ ਗੱਲ ਉਹਨੂੰ ਦੱਸੀ ਵੀ ਇਹ ਨਹੀਂ ਕਹਿੰਦੇ ਕਿ ਵਾਪਸ ਚੱਲ ਜਾਓ, ਇਹਨਾਂ ਨੇ ਬੈਕਡੋਰ ਖੋਲ੍ਹਿਆ ਹੋਇਆ ਵੀ LMIA, ਤੇ LMIA 30,000 40,000 ਦੀ ਮਿਲਦੀ ਆ। ਜਦੋਂ ਉਹਨੂੰ 40,000 ਰੇਟ ਦੱਸਿਆ, ਉਹਦੀ ਅੱਖਾਂ ਅੱਡੀਆਂ ਰਹਿ ਗਈਆਂ। ਉਹ ਕਹਿੰਦਾ ਤੁਸੀਂ 40,000 ਡਾਲਰ ਦਿੰਦੇ ਹੋ? ਉਹ ਕਹਿੰਦਾ ਯਾਰ ਮੈਨੂੰ 45 ਸਾਲ ਹੋ ਗਏ ਮੈਂ ਇੱਥੇ ਰਹਿਣਾ, ਮੈਂ 40,000 ਆਪਣੀ ਜ਼ਿੰਦਗੀ 'ਚ ਦੇਖਿਆ ਹੀ ਨਹੀਂ। 40,000 ਡਾਲਰ ਕਹਿੰਦਾ ਕੈਨੇਡੀਅਨ ਡਾਲਰ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ, ਤੁਸੀਂ ਕਿਵੇਂ ਦਿੰਦੇ ਹੋ? ਠੀਕ ਹੈ ਨਾ? ਤੇ ਇਹ ਗੱਲ ਉਹੀ ਆ ਵੀ ਮੈਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਭਾਈ, ਜੇ ਤਾਂ ਇੰਨਾ ਕੁ ਪੈਸਾ ਹੈਗਾ ਤੁਹਾਡੇ ਕੋਲ ਵੀ 1 ਲੱਖ ਡਾਲਰ ਉਹਨੂੰ ਹੁਣ ਗੁਣਾ ਕਰ ਲਿਓ 60 ਦੇ ਨਾਲ, ਜੇ ਇੰਨਾ ਕੁ ਪੈਸਾ ਰੱਖਦੇ ਹੋ ਵੀ ਇਹ ਜੇ ਲੱਗ ਵੀ ਜਾਵੇ ਤਾਂ ਕੋਈ ਚੱਕਰ ਨਹੀਂ, ਵਾਪਸ ਵੀ ਮੁੜਨਾ ਪੈ ਜਾਵੇ ਤਾਂ ਕੋਈ ਚੱਕਰ ਨਹੀਂ, ਫੇਰ ਤਾਂ ਆ ਜਾਓ। ਬੰਨੇ ਤਾਂ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ, ਮਾਪਿਆਂ ਨੂੰ ਵੀ ਤੇ ਗਾਂਹ ਨਿਆਣਿਆਂ ਨੂੰ ਵੀ। ਨਿਆਣਿਆਂ ਨੂੰ ਵੀ ਬਹੁਤ ਸ਼ੌਂਕ ਹੁੰਦਾ, ਪਲੱਸ 1 ਪਲੱਸ 2 'ਚ ਹੋਣ ਲੱਗ ਪੈਂਦਾ ਵੀ ਆਪਾਂ canada ਜਾਣਾ। ਨਾ ਆਇਓ ਵੀਰੇ, ਇੱਥੇ ਇਹਨਾਂ ਦੀ ਇਮੀਗ੍ਰੇਸ਼ਨ ਪਾਲਿਸੀਜ਼ ਹੋਰ ਹਾਰਡ ਨੇ। ਆਪਾਂ ਜੰਗ ਲੜ ਰਹੇ ਹਾਂ, ਜੇ ਜਿੱਤ ਗਏ ਤੇ ਹੋ ਸਕਦਾ ਇਹ ਪਾਲਿਸੀਜ਼ ਨੂੰ ਇਹਦੇ ਵਿੱਚ ਆਪਾਂ ਹੁਣ ਅੱਜ ਵੀ ਸਾਡੀਆਂ 52 ਈਅਰ ਟ੍ਰੇਡ ਯੂਨੀਅਨ ਜਿਹੜੇ canada ਦੀਆਂ, ਉਹਨਾਂ ਨਾਲ ਵੀ ਗੱਲਬਾਤ ਚੱਲਦੀ ਸੀ ਵੀ ਇਹਦੇ ਵਿੱਚ ਟੋਟਲ ਰਿਫਾਰਮ ਦੀ ਲੋੜ ਆ। ਤੁਹਾਨੂੰ ਟਾਈਮ ਲੱਗੇਗਾ, ਇਹ ਨਹੀਂ ਕਿ ਇੱਕ ਇੱਕ ਦਿਨ 'ਚ ਕਰ ਦੇਣਗੇ ਉਹ। ਇਹ ਸਿਸਟਮ ਉਹ ਸਿਸਟਮ ਚੱਲ ਰਿਹਾ ਜਿਹੜਾ ਅੱਜ ਤੋਂ 50 ਸਾਲ ਪਹਿਲਾਂ ਸੀ, ਇਹ ਹੁਣ ਨਹੀਂ ਚੱਲਣਾ ਉਹ। ਤੇ ਇਹ ਸਾਡੇ ਬੰਦੇ ਤਾਂ ਹੀ ਉਹਦੇ ਵਿੱਚ ਟਰੈਪ ਵਿੱਚ ਫਸ ਰਹੇ ਨੇ। ਸੋ ਬੇਨਤੀ ਆ ਭਾਈ ਨਾ ਆਓ, 2-3 ਸਾਲ ਤਾਂ ਫਿਲਹਾਲ ਬਿਲਕੁਲ ਵੀ ਨਾ ਆਵੇ। ਹਾਂਜੀ
ਇਹਦੇ 'ਚ ਮੈਂ ਇੱਕ ਚੀਜ਼ ਹੋਰ ਐਡ ਕਰਨਾ ਚਾਹੁੰਦਾ ਜੀ, ਜਿਵੇਂ ਹੁਣ ਇਕੱਲੇ ਬੱਚੇ ਨਹੀਂ ਆਉਂਦੇ ਬਈ, ਉੱਥੋਂ ਸਿੱਧਾ ਵਰਕ ਪਰਮਿਟ 'ਤੇ ਵੀ ਆਉਂਦੇ ਆ, ਹੈ ਨਾ। ਉੱਥੇ ਐਡੇ ਕੁ ਠੱਗ ਏਜੰਟ ਬੈਠੇ ਆ, ਉੱਥੇ ਉਹਨਾਂ ਨੂੰ 30-30 ਲੱਖ ਦਾ ਇੱਥੇ ਕੋਈ ਕਹਿ ਦਿੰਦੇ ਆ ਵੀ LMIA base ਹੀ ਵਰਕ ਪਰਮਿਟ ਮਿਲਦਾ, ਉਹ ਕਲੋਜ਼ ਵਰਕ ਪਰਮਿਟ ਹੁੰਦਾ। ਉਹਨਾਂ ਨੂੰ ਉੱਥੋਂ ਲੈ ਕੇ ਇੱਥੇ ਭੇਜ ਦਿੰਦੇ ਆ। ਜਦੋਂ ਇੱਥੇ ਆ ਕੇ ਦੇਖਦੇ ਆ, ਉਹ ਜਿਹੜਾ ਬਿਜ਼ਨਸ ਹੁੰਦਾ ਉਹ ਤਾਂ ਹੁੰਦਾ ਹੀ ਨਹੀਂ, ਉਹ ਕਾਗਜ਼ਾਂ 'ਚ ਹੀ ਹੁੰਦਾ। ਇੱਥੇ ਆ ਕੇ ਜਦੋਂ ਆਉਂਦਾ, ਉੱਥੇ ਜਿਹੜੀ ਉਹਦੀ ਪੇ ਲਿਖੀ ਹੁੰਦੀ ਆ, $28 ਲਿਖੀ ਹੁੰਦੀ ਆ। ਉਹ ਬੰਦੇ ਨੂੰ ਹੁੰਦਾ ਚਲੋ ਬਈ $28 ਘੰਟਾ ਆ, ਹੈ ਨਾ। ਇੱਥੇ ਜਿਹੜੀ ਮਿਨੀਮਮ ਵੇਜ ਆ 19 ਕੁ ਡਾਲਰ ਐਵਰੇਜ ਮੰਨ ਕੇ ਚੱਲੋ। ਉਹ ਕਹਿੰਦਾ ਬਈ ਉਹ ਵਾਹ, ਮੈਨੂੰ $28 ਜਾਂਦੇ ਨੂੰ ਹੀ। ਉਹ ਪਰ ਜਦੋਂ ਇੱਥੇ ਦੇਖਦਾ, ਉਹ ਕਹਿੰਦਾ ਕਿੱਥੇ ਆ ਜਿੱਥੇ ਮੈਂ ਕੰਮ ਕਰਨਾ? ਉਹ ਇੱਥੇ ਆ ਕੇ ਜਦੋਂ ਆਪਣੇ ਆਪ ਨੂੰ ਬਾਅਦ 'ਚੋਂ ਲਾਵਾਰਿਸ ਸਮਝਦਾ, ਉਹ ਬਾਅਦ 'ਚ ਕੈਸ਼ 'ਤੇ ਕੰਮ ਲੱਭਦਾ, ਕੈਸ਼ 'ਤੇ ਕੰਮ ਹੈ ਨਹੀਂ ਗਾ ਹੁਣ। ਅਤੇ ਉਹ ਬਾਅਦ 'ਚੋਂ 2-3 ਮਹੀਨੇ ਸਰਵਾਈਵ ਕਰਦਾ, ਜਾਂ ਡਿਪਰੈਸ਼ਨ 'ਚ ਜਾਂਦਾ, ਕੋਈ ਸੁਸਾਈਡਲ ਨੂੰ ਜਾਂਦਾ, ਅਤੇ ਜਾਂ ਜਿਹੜੇ ਕੁਛ ਕੁ ਘਰੋਂ ਸਟਰੋਂਗ ਹੁੰਦੇ, ਅਗਲਾ ਕਹਿੰਦਾ ਚਲੋ ਕੋਈ ਨਹੀਂ, ਉਹ ਫਿਰ ਵਾਪਸ ਨੂੰ ਚਲੇ ਜਾਂਦਾ। ਉਹਨਾਂ ਨੂੰ ਵੀ ਬੇਨਤੀ ਹੈ ਵੀ ਠੱਗ ਏਜੰਟਾਂ ਕੋਲੇ ਨਾ ਫਸੋ, ਅਤੇ ਹਾਲੇ ਥੋੜ੍ਹਾ ਕੁ ਟਾਈਮ ਹਾਲਾਤ ਠੀਕ ਨਹੀਂ ਹੈਗੇ canada ਦੇ, ਅਤੇ ਬੇਨਤੀ ਵੀ ਹਾਲੇ ਜੇ ਤੁਸੀਂ 2 ਕੁ ਸਾਲ ਹਜੇ ਉੱਥੇ ਹੀ ਆਪਣਾ ਘਰ ਪਰਿਵਾਰ ਨਾਲ ਰਹਿ ਕੇ ਆਪਣੀ ਵਧੀਆ ਜ਼ਿੰਦਗੀ ਗੁਜ਼ਾਰੋ।
ਬਾਈ ਜੀ, $50,000 ਤੋਂ ਲੈ ਕੇ 1 ਲੱਖ ਡਾਲਰ ਤੱਕ ਜੇ ਤੁਸੀਂ ਇੰਡੀਆ ਦੇ ਵਿੱਚ ਖਰਚ ਲੈਂਦੇ ਹੋ ਨਾ, ਤੇ ਤੁਸੀਂ ਆਪਣਾ ਬਹੁਤ ਤਕੜਾ ਬਿਜ਼ਨਸ ਖੜ੍ਹਾ ਕਰ ਸਕਦੇ ਹੋ। ਸੋ ਜੇ ਜਿਹੜਾ ਪੈਸਾ ਮੈਂ ਕਹਿੰਦਾ ਇੱਥੇ ਲਾਉਣਾ, ਤੁਸੀਂ ਆਪਣੀ ਜ਼ਿੰਦਗੀ ਦਾ ਗੋਲਡਨ ਟਾਈਮ ਲਾਉਣਾ। ਹੁਣ ਬੰਦਿਆਂ ਨੇ ਇੱਥੇ 5-5 ਸਾਲ, ਕਿਸੇ ਨੇ 10-10 ਸਾਲ ਲਾਤੇ, ਆਪਣੇ ਜਵਾਨੀ ਦਾ ਟਾਈਮ ਕੱਢਤਾ, ਇੱਕ ਗੋਲਡਨ ਪੀਰੀਅਡ ਆਪਣੇ ਮਾਪਿਆਂ ਤੋਂ ਦੂਰ ਰਹਿ ਕੇ ਨਾ। ਅਤੇ ਜਿਵੇਂ ਹੁਣ ਮੇਰਾ ਬੇਬੀ ਆ, ਮੇਰੇ ਮਾਂ ਬਾਪ ਨੇ ਹਜੇ ਤੱਕ ਮੇਰੇ ਬੱਚੇ ਨੂੰ ਨਹੀਂ ਦੇਖਿਆ ਨਾ, ਅਤੇ ਪਤਾ ਨਹੀਂ ਕਦੋਂ ਉਹਨਾਂ ਦਾ ਵਿਜ਼ਿਟ। ਹੁਣ ਵਿਜ਼ਿਟਰ ਵੀਜ਼ਾ ਦਿੰਦੇ ਨੇ ਜਿਹਨੂੰ ਲੋੜ ਆ। ਮੈਂ ਆਪਣੇ ਬੱਚੇ ਦੇ ਨਾਲ ਪੇਪਰ ਲਾਏ ਸੀਗੇ, ਇਹ ਕਹਿੰਦੇ ਜੀ ਪਰਪਸ ਆਫ ਵਿਜ਼ਿਟ ਸਹੀ ਨਹੀਂ, ਮੇਰੇ ਮਾਂ ਬਾਪ ਨੂੰ ਆਉਣ ਨਹੀਂ ਦਿੱਤਾ ਗਿਆ। ਸੋ ਇਹ ਬਹੁਤ ਕੁਛ ਹੈਗਾ ਆ, ਆਪਾਂ ਜੇ ਇਹਨੂੰ ਘੋਖਦੇ ਹਾਂ, ਆਪਾਂ ਆਪਣੇ ਮਾਂ ਬਾਪ ਤੋਂ ਵਿਛੜ ਜਾਂਦੇ ਹਾਂ, ਪੈਸੇ ਥੱਲੇ ਆ ਜਾਂਦੇ ਹਾਂ। ਸੋ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਭਾਈ, ਜਿਹੜਾ ਪੈਸਾ ਇੱਥੇ ਲਾਉਣਾ ਤੁਸੀਂ ਆਪਣੀ ਪੰਜਾਬ ਦੀ ਧਰਤੀ 'ਤੇ ਲਾਓ, ਉੱਥੇ ਤੁਸੀਂ ਆਪਣੀ ਤਰੱਕੀ ਕਰੋ, ਹੈ ਨਾ, ਕੌਮ ਆਪਣੀ ਹੋਰ ਤਰੱਕੀ ਕਰੇ, ਉੱਥੇ ਇੰਨਾ ਪੈਸਾ ਲਾ ਲਓ, ਸਾਡਾ ਸਾਰਾ ਕੁਛ ਬਣ ਜਾਣਾ। ਉੱਥੇ ਰੇਹੜੀਆਂ ਵੀ ਲਾਉਂਦੇ ਆ ਲੋਕ, ਉਹ ਵੀ ਤਾਂ ਤਰੱਕੀ ਕਰਦੇ ਹੀ ਆ। ਬਾਹਰੋਂ ਆ ਕੇ, ਬਿਹਾਰ ਯੂਪੀ ਤੋਂ ਆ ਕੇ ਕਰੀ ਜਾਂਦੇ ਨੇ, ਆਪਾਂ ਵੀ ਕਰ ਜਾਵਾਂਗੇ, ਕੋਈ ਏਡੀ ਗੱਲ ਨਹੀਂ ਹੈਗੀ। ਉੱਥੇ ਵੀ ਐ ਨਹੀਂ ਹੈਗਾ ਵੀ ਭੁੱਖੇ ਮਰਨ ਲੱਗੇ। ਇੱਥੇ ਲੋਕ ਭੁੱਖੇ ਮਰਦੇ ਨੇ। ਇੱਥੇ ਐ ਆ ਵੀ ਜਿਹਨਾਂ ਕੋਲ ਜੋਬ ਨਹੀਂ ਹੈਗੀ, ਉਹਨਾਂ ਕੋਲ ਦਿਨ ਦੀ ਤੇ ਇੱਕ ਤਿੰਨ ਟਾਈਮ ਦੇ ਵਿੱਚੋਂ ਇੱਕ ਟਾਈਮ ਦੀ ਵੀ ਰੋਟੀ ਨਹੀਂ ਹੈਗੀ। ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਭੁੱਖਾ ਮਰਦਾ ਹੋਊ।
ਇੱਕ ਬਹੁਤ ਵੱਡਾ ਜਿਹੜਾ ਭੁਲੇਖਾ ਹੀ ਮੈਂ ਕਹੂੰਗਾ, ਕਿਉਂਕਿ ਸਾਨੂੰ ਐਂ ਲੱਗਦਾ ਕਿ ਜੇ ਸਾਡੇ ਜਵਾਕ ਨੂੰ canada ਦਾ ਵੀਜ਼ਾ ਮਿਲ ਗਿਆ ਜਾਂ ਕਿਸੇ ਬੰਦੇ ਨੂੰ ਵਰਕ ਪਰਮਿਟ ਮਿਲ ਗਿਆ, ਵੀ ਮਤਲਬ ਉਹਦੀ ਅਗਾਂਹ ਵਾਲੀ ਜ਼ਿੰਦਗੀ ਬੜੀ ਸੁਖਾਲੀ ਜਿਹੀ ਹੋ ਗਈ। ਪਰ ਸੱਚਾਈ ਇਹ ਤੋਂ ਪਰੇ ਆ। ਹੁਣ ਬੰਦਾ ਇੱਥੇ ਆ ਜਾਂਦਾ, ਨਾ ਪਿਛਲਿਆਂ ਨੂੰ ਸੱਚੀ ਗੱਲ ਪੂਰੀ ਦੱਸ ਸਕਦਾ ਤੇ ਨਾ ਇੱਥੋਂ ਨਿਕਲ ਸਕਦਾ, ਕਿਉਂਕਿ ਜਦੋਂ ਅੱਧਾ ਕਿੱਲਾ ਜ਼ਮੀਨ ਦਾ ਲੱਗਿਆ ਹੁੰਦਾ ਨਾ ਆਉਣ ਤੇ ਬਾਈ, ਫਿਰ ਪਿੱਛੇ ਮੁੜ ਕੇ ਜਿਹੜਾ ਆ ਬੰਦੇ ਨੂੰ ਇਹ ਨਜ਼ਰ ਆਉਂਦਾ ਕਿ ਮਾਂ-ਬਾਪ ਜਿਹੜੇ ਨੇ ਜਾਂ ਮੇਰਾ ਪਿਓ ਜਿਹੜਾ ਆ ਉਹ ਹੁਣ ਕਿੱਧਰ ਨੂੰ ਜਾਊਗਾ, ਉਹਨੂੰ ਤਾਂ ਲੋਕਾਂ ਦੇ ਤਾਨੇ ਮਿਹਣੇ ਹੀ ਲੈ ਬੈਠਣਗੇ। ਸੋ ਸੱਚਾਈ ਇਸ ਵੇਲੇ canada ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਆ ਉਹ ਦਿਲ ਕੰਬਾਊ ਆ। ਜਿਹੜੇ ਬੰਦੇ ਹਲੇ ਸੰਘਰਸ਼ ਕਰ ਰਹੇ ਨੇ, ਖਾਸ ਕਰਕੇ ਨੌਜਵਾਨ ਜਿਹੜੇ ਨੇ, ਉਹ ਬਹੁਤ ਵੱਡਾ ਸਟਰਗਲ ਜਿਹੜਾ ਇਸ ਵੇਲੇ ਫੇਸ ਕਰ ਰਹੇ ਨੇ, ਜਿਨ੍ਹਾਂ ਨੇ 25-25 ਲੱਖ ਲਾ ਕੇ, 20-20 ਲੱਖ ਲਾ ਕੇ canada ਦੇ ਵਿੱਚ ਆਏ, ਉਸ ਤੋਂ ਬਾਅਦ ਵੀ ਪੈਸੇ ਮੰਗਾਏ, ਇੱਕ ਨਵਾਂ ਪੈਸਾ ਵਾਪਸ ਨਹੀਂ ਭੇਜ ਹੋਇਆ ਤੇ ਜਿਹੋ ਜਿਹੇ ਹਾਲਾਤ ਨੇ, ਪੈਸਾ ਹਾਲੇ ਬਣਨ ਦੇ ਆਸਾਰ ਜਿਹੜੇ ਨੇ ਉਹ ਨਜ਼ਰ ਨਹੀਂ ਆਉਂਦੇ। ਸੋ ਇਹ ਸੰਘਰਸ਼ ਜਿਹੜਾ ਆ ਉਹ ਚੱਲ ਰਿਹਾ। ਇੱਥੇ ਹੋਰ ਵੀ ਨੌਜਵਾਨ ਜਿਹੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਰਿਐਲਿਟੀ ਕੀ ਆ, ਸਾਡੇ ਲੋਕਾਂ ਨੂੰ ਬਾਹਰ ਆ ਕੇ ਵੀ ਜਿਹੜਾ ਆ ਉਹ ਕੰਮਕਾਰ ਤੋਂ ਖਹਿੜਾ ਛੱਡ ਕੇ ਜਾਂ ਕਹੀਏ ਕਿ ਕੰਮਕਾਰ ਨੂੰ ਤਰਜੀਹ ਨਾ ਦੇ ਕੇ ਸੰਘਰਸ਼ ਨੂੰ ਤਰਜੀਹ ਕਿਉਂ ਦੇਣੀ ਪੈ ਰਹੀ ਆ, ਇਹਦੇ ਪਿੱਛੇ ਬਹੁਤ ਵੱਡੇ ਰੀਜ਼ਨ ਨੇ। ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।